ਕਿਸਾਨਾਂ ਦੀ ਕੇਂਦਰ ਦੇ ਨਾਲ ਮੀਟਿੰਗ ਹੋਏਗੀ ਚੰਡੀਗੜ੍ਹ ਦੇ ਵਿੱਚ। ਪੰਜਵੇਂ ਗੇੜ ਦੀ ਮੀਟਿੰਗ ਦੱਸੀ ਜਾ ਰਹੀ, ਕਿਉਂਕਿ ਚਾਰ ਮੀਟਿੰਗਾਂ ਪਿਛਲੇ ਸਾਲ ਵੀ ਹੋ ਚੁੱਕੀਆਂ ਨੇ। ਚੌਦਾਂ ਦੇ ਕਰੀਬ ਜਿਹੜੇ ਕਿਸਾਨ ਨੇ, ਕਿਸਾਨ ਜਥੇਬੰਦੀ ਲੀਡਰ ਨੇ, ਉਹ ਗੱਲਬਾਤ ਕਰਨਗੇ ਤੇ ਦੇਖੋ ਕੀ ਸਿੱਟਾ ਨਿਕਲ ਕੇ ਆਉਂਦਾ ਉਹਨਾਂ।
ਅਹਿਮ ਮੀਟਿੰਗ ਇਸ ਕਰਕੇ ਵੀ ਹੈ ਕਿਉਂਕਿ ਪੰਜਵੇਂ ਗੇੜ ਦੀ ਮੀਟਿੰਗ ਹੈ। ਇਸ ਤੋਂ ਪਹਿਲਾਂ ਪਿਛਲੇ ਸਾਲ ਅੱਠ ਫਰਵਰੀ ਨੂੰ ਮੀਟਿੰਗ ਹੋਈ, ਫਿਰ ਤੇਰਾਂ ਫਰਵਰੀ ਨੂੰ ਹੋਈ, ਫਿਰ ਪੰਦਰਾਂ ਨੂੰ ਹੋਈ, ਫਿਰ ਅਠਾਰਾਂ ਫਰਵਰੀ ਨੂੰ ਲਾਸਟ ਮੀਟਿੰਗ ਜਿਹੜੀ ਹੈ ਉਹ ਹੋਈ। ਮੀਟਿੰਗ ਕਿੰਨੀ ਲੰਬੀ ਚੱਲੇਗੀ ਇਸ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ, ਕਿਉਂਕਿ ਇਸ ਤੋਂ ਪਹਿਲਾਂ ਜਿਹੜੀਆਂ ਪਿਛਲੇ ਸਾਲ ਮੀਟਿੰਗਸ ਹੋਈਆਂ ਨੇ, ਯਾਨੀ ਕਿ ਪਹਿਲਾਂ ਜਿਹੜੀਆਂ ਚਾਰ ਮੀਟਿੰਗਾਂ ਹੋਈਆਂ ਨੇ, ਉਹ ਚਾਰ ਚਾਰ ਪੰਜ ਪੰਜ ਘੰਟੇ ਅਮੂਮਨ ਚੱਲਦੀਆਂ ਸੀ। ਕਿਸਾਨ ਕਹਿ ਰਹੇ ਨੇ ਅਸੀਂ ਤਾਂ ਪੰਜ ਮਿੰਟਾਂ 'ਚ ਜਾ ਕੇ ਆਪਣੀ ਗੱਲ ਕਰ ਲੈਣੀ ਹੈ ਵੀ ਭਾਈ ਸਾਨੂੰ ਤਾਂ msp ਦੀ ਕਾਨੂੰਨੀ ਗਰੰਟੀ ਚਾਹੀਦੀ ਹੈ, ਉਹ ਤੁਸੀਂ ਦੇ ਦਿਓ। ਕਹਿੰਦੇ ਪੰਜ ਮਿੰਟ 'ਚ ਅਸੀਂ ਆਪਣੀ ਗੱਲ ਕਹਿ ਕੇ ਤੇ ਗੱਲ ਖਤਮ ਕਰ ਦੇਣੀ ਹੈ। ਅੱਗੇ ਹੁਣ ਇਹ ਡਿਪੈਂਡ ਕਰਦਾ ਹੈ ਸਰਕਾਰ ਦੇ ਉੱਤੇ। dallewal ਸਾਹਿਬ ਐਂਬੂਲੈਂਸ ਦੇ ਉੱਤੇ ਹੀ ਗਏ ਨੇ, ਉੱਥੇ ਐਂਬੂਲੈਂਸ ਦੇ ਵਿੱਚ ਸਵਾਰ ਹੋ ਕੇ ਚੰਡੀਗੜ੍ਹ ਮੀਟਿੰਗ ਦੇ ਵਿੱਚ ਗਏ ਨੇ। ਚੌਦਾਂ ਕੇਐਮਐਮ ਤੋਂ ਗਏ ਨੇ, ਸ਼ੰਭੂ ਬਾਰਡਰ ਤੋਂ ਚੌਦਾਂ ਕਿਸਾਨ ਆ ਰਹੇ ਨੇ, ਚੌਦਾਂ ਖਨੌਰੀ ਤੋਂ ਆਏ ਨੇ, ਟੋਟਲ ਅਠਾਈ ਨੇ। ਸਰਵਨ ਸਿੰਘ ਪੰਧੇਰ ਹੋ ਗਏ, ਖਾਦ ਮੰਤਰੀ ਨੇ ਜਿਹੜੇ ਕੇਂਦਰ ਦੇ ਪ੍ਰਹਲਾਦ ਜੋਸ਼ੀ ਉਹ ਆਉਣਗੇ, ਨਾਲ ਜਿਹੜੇ ਕੇਂਦਰੀ ਖੇਤੀ ਦੇ ਸਕੱਤਰ ਨੇ ਉਹ ਆਉਣਗੇ। ਉਸ ਤੋਂ ਇਲਾਵਾ ਪੰਜਾਬ ਦੇ ਜਿਹੜੇ ਖੇਤੀਬਾੜੀ ਮੰਤਰੀ ਨੇ ਆਪਣੇ ਗੁਰਮੀਤ ਸਿੰਘ ਖੁੱਡੀਆਂ ਉਹ ਹੋਣਗੇ, ਉਹਨਾਂ ਦੇ ਨਾਲ ਮੁੱਖ ਸਕੱਤਰ ਕੇਪੀ ਸਿਨਹਾ, ਉਹਨਾਂ ਤੋਂ ਇਲਾਵਾ ਅਨੁਰਾਗ ਵਰਮਾ ਜਿਹੜੇ ਵਧੀਕ ਮੁੱਖ ਸਕੱਤਰ ਨੇ ਤੇ ਡੀਜੀਪੀ ਪੰਜਾਬ ਗੌਰਵ ਯਾਦਵ ਵੀ ਇਸ ਮੀਟਿੰਗ ਦੇ ਵਿੱਚ ਸ਼ਾਮਿਲ ਹੋਣਗੇ।
ਜੀ। ਰਾਕੇਸ਼ ਟਿਕੈਤ ਉਹਨਾਂ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀ ਵੀ ਇਹ ਅੰਦੋਲਨ ਲੰਬਾ ਸਮਾਂ ਨਹੀਂ ਚੱਲੇਗਾ।
dallewal ਸਾਹਿਬ ਦੀ ਭੈਣ ਦੀ ਪੋਤਰੀ ਹੈ ਰਾਜਨਦੀਪ ਕੌਰ, ਸੋ ਬਿਮਾਰ ਹੋਣ ਕਰਕੇ ਉਹਨਾਂ ਦਾ ਦੇਹਾਂਤ ਹੋ ਗਿਆ। dallewal ਸਾਹਿਬ ਨੇ ਇਸ ਮੀਟਿੰਗ 'ਚ ਜਾਣਾ ਸੀ ਤਾਂ ਉਹਨਾਂ ਨੇ ਆਪਣੇ ਇਸ ਫਰਜ਼ ਨੂੰ ਪਹਿਲ ਦਿੱਤੀ ਹੈ। ਬਲਦੇਵ ਸਿਰਸਾ ਹਰੀ ਜਿਹੜੇ ਨੇ ਉਹ ਵੀ ਰਜਿੰਦਰਾ ਹਸਪਤਾਲ ਦੇ ਵਿੱਚ ਦਾਖਲ ਪਏ ਨੇ। ਸੋ ਕਿਸਾਨਾਂ ਨੂੰ ਇਹ ਵੀ ਬੜੀ ਚਿੰਤਾ ਹੈ ਕਿਉਂਕਿ ਬਲਦੇਵ ਸਿਰਸਾ ਵੀ ਬਹੁਤ ਇੰਟੈਲੈਕਚੁਅਲ ਸ਼ਖਸ ਨੇ, ਉਹ ਵੀ ਬਹੁਤ ਸੋਚ ਸਮਝ ਕੇ ਗੱਲ ਕਰਦੇ ਨੇ। ਜਗਜੀਤ ਸਿੰਘ dallewal ਹਰਾਂ ਨੇ ਅੱਜ ਇੱਕ ਚੀਜ਼ ਸ਼ੋਅ ਕਰ ਦਿੱਤੀ ਹੈ ਬਲਵਿੰਦਰ ਜੀ ਕਿ ਪਰਿਵਾਰ ਉਹਨਾਂ ਨੂੰ ਬਾਅਦ ਦੇ ਵਿੱਚ ਹੈ, ਕਿਸਾਨੀ ਔਰ ਕਿਸਾਨ ਉਹਨਾਂ ਨੂੰ ਪਹਿਲਾਂ ਨੇ।
ਜੀ,
ਉਹਨਾਂ ਨੇ ਪਰਿਵਾਰਕ ਜ਼ਿੰਮੇਵਾਰੀ ਹੈ ਜਿਹੜੀ ਉਹ ਨਹੀਂ ਨਿਭਾਈ, ਪਰ ਜਿਹੜੀ ਇੱਕ ਆਗੂ ਹੋਣ ਦੇ ਨਾਤੇ ਜ਼ਿੰਮੇਵਾਰੀ ਉਹਨਾਂ ਨੇ ਨਿਭਾਉਣੀ ਸੀ ਉਹ ਜ਼ਰੂਰ ਉਹਨਾਂ ਨੇ ਨਿਭਾਈ ਹੈ, ਉਹਨੂੰ ਪਹਿਲ ਦਿੱਤੀ ਹੈ। ਇਸੇ ਕਰਕੇ ਹੀ ਲੋਕ ਕਹਿੰਦੇ ਨੇ ਕਿ dallewal ਸਾਹਿਬ ਦਾ ਬਚਣਾ ਬੜਾ ਜ਼ਰੂਰੀ ਹੈ, ਕਿਉਂਕਿ ਇਹੋ ਜਿਹੇ ਆਗੂ, ਇਹੋ ਜਿਹੇ ਨੇਤਾ ਬਹੁਤ ਘੱਟ ਵੇਖਣ ਨੂੰ ਮਿਲਦੇ ਨੇ।
ਜ਼ਰੂਰੀ ਹੈ ਜੀ। ਅਮਰੀਕਾ ਲਗਾਤਾਰ ਗੈਰ ਪ੍ਰਵਾਸੀਆਂ ਨੂੰ ਡਿਪੋਰਟ ਕਰ ਰਿਹਾ ਲਗਾਤਾਰ, ਤੇ ਪਹਿਲਾਂ ਵੀ ਇੱਕ ਸੌ ਚਾਰ ਭਾਰਤੀ ਅੰਮ੍ਰਿਤਸਰ ਏਅਰਪੋਰਟ ਤੇ ਉਤਾਰੇ ਗਏ ਸੀ ਤੇ ਕੱਲ੍ਹ ਰਾਤ ਦੇ ਸਮੇਂ ਇੱਕ ਸੌ ਉੱਨੀ ਭਾਰਤੀ ਹੋਰ ਉਤਰਨਗੇ ਜੀ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਜੀ।
ਅਮਰੀਕਾ ਕਹਿੰਦਾ ਸਾਡੀ ਨੀਤੀ ਹੈ ਜੇ ਕੋਈ ਬਾਰਡਰ ਟੱਪ ਕੇ ਆਊਗਾ ਸਾਡੇ ਦੇਸ਼ ਦੇ ਵਿੱਚ ਅਸੀਂ ਤਾਂ ਫਿਰ ਉਹਨੂੰ ਕੱਢਾਂਗੇ।
ਐਤਕੀ ਇੱਕ ਸੌ ਉੱਨੀ ਜਣਿਆਂ ਨੂੰ ਡਿਪੋਰਟ ਕਰਕੇ ਭੇਜਿਆ ਜਾ ਰਿਹਾ ਹੈ।
ਜੀ।
ਸੋ ਇੱਕ ਸੌ ਉੱਨੀ ਜਾਣੇ ਇਸ ਵਾਰ ਫੇਰ ਜਹਾਜ਼ ਅੰਮ੍ਰਿਤਸਰ ਦੇ ਵਿੱਚ ਹੀ ਲੈਂਡ ਹੋਊਗਾ। ਸਤਾਹਠ ਪੰਜਾਬੀ ਨੇ ਇਸ ਦੇ ਵਿੱਚ ਬਲਵਿੰਦਰ ਜੀ। ਪ੍ਰਧਾਨ ਮੰਤਰੀ ਸਾਹਿਬ ਨੇ ਗੱਲ ਕਹਿ ਦਿੱਤੀ ਕਿ ਦੇਖੋ, ਅਸੀਂ ਵੀ ਇਸ ਚੀਜ਼ ਦੇ ਹੱਕ 'ਚ ਨਹੀਂ ਹੈਗੇ ਕਿ ਤੁਸੀਂ ਕਿਸੇ ਦੇਸ਼ ਜਾਓ ਤੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਜਾਓ, ਕਾਨੂੰਨੀ ਤਰੀਕਾ ਅਪਣਾ ਕੇ ਜਾਓ, ਤੇ ਜੇ ਅਜਿਹੇ ਗੈਰ ਕਾਨੂੰਨੀ ਲੋਕਾਂ ਨੂੰ ਤੁਸੀਂ ਡਿਪੋਰਟ ਕਰ ਰਹੇ ਹੋ, ਅਮਰੀਕਾ ਡਿਪੋਰਟ ਕਰ ਰਿਹਾ, ਤਾਂ ਠੀਕ ਹੈ, ਅਸੀਂ ਪ੍ਰਵਾਨ ਕਰਦੇ ਹਾਂ।
ਐਮਐਲਏ ਦਾ ਕਹਿਣਾ ਹੈ ਕਿ ਸਾਡੇ ਜਿਹੜੇ ਅਧਿਕਾਰੀ ਨੇ, ਡੀਸੀ ਹੋ ਗਏ, ਐਸਐਸਪੀ ਹੋ ਗਏ, ਐਸਡੀਐਮ ਹੋ ਗਏ, ਸਾਡੇ ਨਹੀਂ ਸੁਣਦੇ ਤੇ ਭ੍ਰਿਸ਼ਟਾਚਾਰ ਲਗਾਤਾਰ ਵਧਦਾ ਜਾ ਰਿਹਾ। ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਹਦਾਇਤ ਜਾਰੀ ਕਰ ਦਿੱਤੀ ਗਈ ਹੈ ਵੀ ਕਾਰਵਾਈ ਕੀਤੀ ਜਾਵੇਗੀ ਜਿਹੜਾ ਭ੍ਰਿਸ਼ਟਾਚਾਰ ਨੂੰ ਨਹੀਂ ਰੋਕੇਗਾ ਜੀ।
ਵਿਰੋਧੀ ਟਾਰਗੇਟ ਬਲਵਿੰਦਰ ਜੀ ਇਸ ਕਰਕੇ ਕਰ ਰਹੇ ਨੇ, ਕਹਿੰਦੇ ਤੁਹਾਡੀ ਸਰਕਾਰ ਹੈ ਤੇ ਤੁਹਾਡੇ ਐਮਐਲਏਸ ਦੀ ਹੀ ਇਹ ਅਫਸਰ ਸੁਣ ਨਹੀਂ ਰਹੇ, ਐਵੇਂ ਕਿਵੇਂ ਹੋ ਸਕਦਾ ਹੈ?
ਜੀ।
ਤੁਹਾਡੀ ਨੱਕ ਦੇ ਹੇਠ ਕਰਪਸ਼ਨ ਚੱਲ ਰਹੀ ਹੈ, ਐਵੇਂ ਕਿਵੇਂ ਹੋ ਸਕਦਾ ਹੈ? ਜਿਹੜੇ ਭ੍ਰਿਸ਼ਟਾਚਾਰ ਨੂੰ ਰੋਕਣ ਲਈ ਕੋਈ ਵੀ ਕੰਮ ਨਹੀਂ ਕਰ ਰਹੇ ਅਫਸਰ, ਕੋਈ ਐਕਸ਼ਨ ਨਹੀਂ ਲੈ ਰਹੇ, ਕਾਰਵਾਈਆਂ ਨਹੀਂ ਕਰ ਰਹੇ, ਉਹਨਾਂ ਤੇ ਫਿਰ ਕਾਰਵਾਈਆਂ ਕਹਿੰਦੇ ਕਰੇਗੀ ਮਾਨ ਸਰਕਾਰ। ਇਹ ਅੱਜ ਮੀਟਿੰਗ ਦੇ ਵਿੱਚ ਤੈਅ ਹੋ ਗਿਆ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰਾਂ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਮੇਰੇ ਸਹਿਯੋਗੀ ਸਿਮਰਨਜੀਤ ਕੌਰ ਗਿੱਲ। ਉਹਨਾਂ ਦਾ ਪਹਿਲਾਂ ਸਵਾਗਤ ਕਰਦੇ ਹਾਂ ਤੇ ਹਾਲ ਚਾਲ ਪੁੱਛਦੇ ਹਾਂ। ਮੈਡਮ ਜੀ, ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ।
ਜੀ, ਹੋਰ ਸੁਣਾਓ ਮੈਡਮ, ਸਿਹਤਾਂ ਠੀਕ ਨੇ ਜੀ?
ਬਿਲਕੁਲ ਵਧੀਆ, ਠੀਕ ਠਾਕ
ਜੀ ਮੈਡਮ, ਗੱਲ ਕਰਾਂਗੇ ਪਹਿਲਾਂ ਕਿਸਾਨਾਂ ਨੂੰ ਲੈ ਕੇ, ਜਿੱਥੇ ਅੱਜ ਕਿਸਾਨਾਂ ਦੀ ਕੇਂਦਰ ਦੇ ਨਾਲ ਮੀਟਿੰਗ ਹੋਏਗੀ ਚੰਡੀਗੜ੍ਹ ਦੇ ਵਿੱਚ।
ਜੀ।
ਪੰਜਵੇਂ ਗੇੜ ਦੀ ਮੀਟਿੰਗ ਦੱਸੀ ਜਾ ਰਹੀ ਕਿਉਂਕਿ ਚਾਰ ਮੀਟਿੰਗਾਂ ਪਿਛਲੇ ਸਾਲ ਵੀ ਹੋ ਚੁੱਕੀਆਂ ਨੇ ਤੇ ਕਿਸਾਨਾਂ ਨੂੰ ਇੱਕ ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ, ਖਨੌਰੀ ਬਾਰਡਰ ਹੋ ਗਏ, ਸ਼ੰਭੂ ਬਾਰਡਰ ਹੋ ਕੇ ਬੈਠੇ ਤੇ ਮਹਾ ਪੰਚਾਇਤਾਂ ਵੀ ਕੀਤੀਆਂ ਗਈਆਂ। ਇੱਕ ਜੋਸ਼ ਦਿਖਾਇਆ ਗਿਆ ਜੀ ਕਿਸਾਨਾਂ ਨੂੰ ਵੀ ਅਸੀਂ ਡਟੇ ਹੋਏ ਹਾਂ, ਅਸੀਂ ਖੜ੍ਹੇ ਹਾਂ, ਅਸੀਂ ਦਿੱਲੀ ਜਾ ਕੇ ਰਹਾਂਗੇ ਜੇ ਮੰਗਾਂ ਨਾ ਮੰਨੀਆਂ ਗਈਆਂ। ਤੇ ਅੱਜ ਦੀ ਮੀਟਿੰਗ ਬੜੀ ਅਹਿਮ ਮੰਨੀ ਜਾ ਰਹੀ ਹੈ ਕਿਉਂਕਿ ਜਗਜੀਤ ਸਿੰਘ dallewal ਵੱਲੋਂ ਮਰਨ ਵਰਤ ਰੱਖ ਲਿਆ ਗਿਆ ਸੀਗਾ। ਕੇਂਦਰ ਦੇ ਉੱਤੇ ਥੋੜ੍ਹਾ ਦਬਾਅ ਬਣਿਆ, ਕੇਂਦਰ ਕਹਿੰਦੀ ਚਲੋ ਭਾਈ ਅਸੀਂ ਮੀਟਿੰਗ ਕਰਨ ਨੂੰ ਤੁਹਾਡੇ ਨਾਲ ਤਿਆਰ ਹਾਂ, ਅਸੀਂ ਆ ਜਾਂਦੇ ਹਾਂ ਜੀ। ਤੇ ਅੱਜ ਕਰੀਬ ਚੌਦਾਂ ਦੇ ਕਰੀਬ ਜਿਹੜੇ ਕਿਸਾਨ ਨੇ, ਕਿਸਾਨ ਜਥੇਬੰਦੀ ਦੇ ਲੀਡਰ ਨੇ, ਉਹ ਗੱਲਬਾਤ ਕਰਨਗੇ ਤੇ ਦੇਖੋ ਕੀ ਸਿੱਟਾ ਨਿਕਲ ਕੇ ਆਉਂਦਾ ਉਹਨਾਂ ਸਾਹਮਣੇ।
ਜੀ ਬਿਲਕੁਲ ਬਲਵਿੰਦਰ ਜੀ, ਅਹਿਮ ਮੀਟਿੰਗ ਇਸ ਕਰਕੇ ਵੀ ਹੈ ਕਿਉਂਕਿ ਪੰਜਵੇਂ ਗੇੜ ਦੀ ਮੀਟਿੰਗ ਹੈ। ਇਸ ਤੋਂ ਪਹਿਲਾਂ ਪਿਛਲੇ ਸਾਲ ਅੱਠ ਫਰਵਰੀ ਨੂੰ ਮੀਟਿੰਗ ਹੋਈ, ਫਿਰ ਤੇਰਾਂ ਫਰਵਰੀ ਨੂੰ ਹੋਈ, ਫਿਰ ਪੰਦਰਾਂ ਨੂੰ ਹੋਈ, ਫਿਰ ਅਠਾਰਾਂ ਫਰਵਰੀ ਨੂੰ ਲਾਸਟ ਮੀਟਿੰਗ ਜਿਹੜੀ ਹੈ ਉਹ ਹੋਈ। ਸਮਾਂ ਇਸ ਵੇਲੇ ਹੋ ਗਿਆ ਪੰਜ ਵੱਜ ਗਏ ਨੇ ਤੇ ਰਿਕਾਰਡਡ ਪ੍ਰੋਗਰਾਮ ਹੈ ਕਿਉਂਕਿ ਆਪਣਾ, ਤੇ ਪੰਜ ਵਜੇ ਹੀ ਮੀਟਿੰਗ ਜਿਹੜੀ ਹੈ ਉਹ ਸ਼ੁਰੂ ਵੀ ਹੋਣੀ ਸੀ ਚੰਡੀਗੜ੍ਹ ਦੇ ਵਿੱਚ। ਮੀਟਿੰਗ ਸ਼ੁਰੂ ਹੋ ਚੁੱਕੀ ਹੈ। ਮੀਟਿੰਗ ਕਿੰਨੀ ਲੰਬੀ ਚੱਲੇਗੀ ਇਸ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ ਕਿਉਂਕਿ ਇਸ ਤੋਂ ਪਹਿਲਾਂ ਜਿਹੜੀਆਂ ਪਿਛਲੇ ਸਾਲ ਮੀਟਿੰਗਸ ਹੋਈਆਂ ਨੇ, ਯਾਨੀ ਕਿ ਪਹਿਲਾਂ ਜਿਹੜੀਆਂ ਚਾਰ ਮੀਟਿੰਗਾਂ ਹੋਈਆਂ ਨੇ, ਉਹ ਚਾਰ ਚਾਰ ਪੰਜ ਪੰਜ ਘੰਟੇ ਅਮੂਮਨ ਚੱਲਦੀਆਂ ਸੀ। ਹੁਣ ਜੇ ਆਪਾਂ ਕਿਸਾਨਾਂ ਦੀ ਮੰਨੀਏ ਤਾਂ ਕਿਸਾਨ ਕਹਿ ਰਹੇ ਨੇ ਅਸੀਂ ਤਾਂ ਪੰਜ ਮਿੰਟਾਂ 'ਚ ਜਾ ਕੇ ਆਪਣੀ ਗੱਲ ਕਰ ਲੈਣੀ ਹੈ ਵੀ ਭਾਈ ਸਾਨੂੰ ਤਾਂ msp ਦੀ ਕਾਨੂੰਨੀ ਗਰੰਟੀ ਚਾਹੀਦੀ ਹੈ, ਉਹ ਤੁਸੀਂ ਦੇ ਦਿਓ। ਕਹਿੰਦੇ ਪੰਜ ਮਿੰਟ 'ਚ ਅਸੀਂ ਆਪਣੀ ਗੱਲ ਕਹਿ ਕੇ ਤੇ ਗੱਲ ਖਤਮ ਕਰ ਦੇਣੀ ਹੈ। ਅੱਗੇ ਹੁਣ ਇਹ ਡਿਪੈਂਡ ਕਰਦਾ ਹੈ ਸਰਕਾਰ ਦੇ ਉੱਤੇ, ਅਧਿਕਾਰੀਆਂ ਦੇ ਉੱਤੇ, ਗੱਲ ਕਿੰਨੀ ਲੰਬੀ ਲੈ ਕੇ ਜਾਂਦੇ ਨੇ।
ਜ਼ਿਕਰ ਤੁਸੀਂ ਕੀਤਾ ਹੈ ਕਿ dallewal ਸਾਹਿਬ ਨੇ ਮਰਨ ਵਰਤ ਰੱਖਿਆ, ਉਸ ਤੋਂ ਬਾਅਦ ਅਧਿਕਾਰੀ ਮਜਬੂਰ ਹੋਏ। ਬਿਲਕੁਲ ਹੋਏ। dallewal ਸਾਹਿਬ ਦੇ ਮਰਨ ਵਰਤ ਤੋਂ ਕਾਫੀ ਦਿਨ ਬਾਅਦ ਅਧਿਕਾਰੀ ਜਿਹੜੇ ਸੀ ਉਹਨਾਂ ਨੇ ਇਸ ਗੱਲ ਦੇ ਉੱਤੇ ਹਾਮੀ ਭਰੀ ਕਿ ਚਲੋ ਕਰ ਲੈਂਦੇ ਹਾਂ ਮੀਟਿੰਗ। ਉਹ ਵੀ ਉਦੋਂ ਜਦੋਂ ਖਨੌਰੀ ਬਾਰਡਰ ਤੋਂ ਇੱਕ ਸੌ ਗਿਆਰਾਂ ਕਿਸਾਨ ਮਰਨ ਵਰਤ ਤੇ ਬੈਠ ਗਏ, ਫਿਰ ਉਧਰੋਂ ਹਰਿਆਣੇ ਤੋਂ ਐਲਾਨ ਹੋ ਗਿਆ ਕਿ ਭਾਈ ਦਸ ਕਿਸਾਨ ਉਧਰੋਂ ਵੀ ਮਰਨ ਵਰਤ ਤੇ ਬੈਠ ਰਹੇ ਨੇ, ਕੁੱਲ ਗਿਣਤੀ ਇੱਕ ਸੌ ਇੱਕੀ ਹੋਈ। ਫਿਰ ਇੱਕ ਸੌ ਬਾਈਵੇਂ ਹੋਏ ਜਗਜੀਤ ਸਿੰਘ dallewal. ਤਾਂ ਜਦੋਂ ਜਗਜੀਤ ਸਿੰਘ dallewal ਨੂੰ ਇੱਕ ਸੌ ਇੱਕੀ ਕਿਸਾਨਾਂ ਦਾ ਸਮਰਥਨ ਮਿਲਿਆ, ਮਰਨ ਵਰਤ ਤੇ ਬੈਠੇ, ਫਿਰ ਅਧਿਕਾਰੀਆਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਕਿ ਭਾਈ ਹੁਣ ਤਾਂ ਇੱਕ ਸੌ ਬਾਈ ਕਿਸਾਨ ਹੋ ਗਏ ਨੇ ਟੋਟਲ, ਫਟਾਫਟ ਕੁਛ ਤਾਂ ਕਰਨਾ ਪੈਣਾ। ਗੱਲਬਾਤ ਜਿਹੜੀ ਸੀ ਉਹ ਹੋ ਰਹੀ ਸੀ ਪਰ ਕੋਈ ਸਿੱਟੇ ਨਹੀਂ ਸੀ ਨਿਕਲ ਰਹੇ। ਅਖੀਰ ਦੇ ਵਿੱਚ ਫਿਰ ਕੇਂਦਰ ਤੋਂ ਆਏ ਅਧਿਕਾਰੀ ਪ੍ਰਿਯਰੰਜਨ ਹਰੀ, ਉਹਨਾਂ ਨੇ ਗੱਲਬਾਤ ਕੀਤੀ ਕਿ ਭਾਈ ਚਲੋ ਠੀਕ ਹੈ, ਚੌਦਾਂ ਫਰਵਰੀ ਦਾ ਦਿਨ ਜਿਹੜਾ ਮਿੱਥ ਲੈਂਦੇ ਹਾਂ ਤੇ ਉਸ ਦਿਨ ਮੀਟਿੰਗ ਹੋਵੇਗੀ, ਉਦੋਂ ਤੱਕ dallewal ਸਾਹਿਬ ਵੀ ਥੋੜ੍ਹਾ ਜਿਹਾ ਰਿਕਵਰ ਕਰ ਲੈਣਗੇ। ਬੇਨਤੀ ਉਹਨਾਂ ਨੂੰ ਕੀਤੀ ਕਿ ਮਰਨ ਵਰਤ ਤੋੜ ਦਿਓ। ਕਹਿੰਦੇ ਵਰਤ ਤਾਂ ਨਹੀਂ ਤੋੜ ਸਕਦਾ, ਪਰ ਠੀਕ ਹੈ। ਸਾਥੀਆਂ ਨੇ ਜਦੋਂ ਗੁਜ਼ਾਰਿਸ਼ ਕੀਤੀ, ਰਿਕੁਐਸਟ ਕੀਤੀ ਕਿ ਚਲੋ ਫਿਰ ਮੈਡੀਕਲ ਟਰੀਟਮੈਂਟ ਹੀ ਲੈ ਲਓ, ਤਾਂ ਮੈਡੀਕਲ ਟਰੀਟਮੈਂਟ ਲੈਣ ਲਈ ਮੰਨ ਗਏ। ਅੱਜ ਵੀ dallewal ਸਾਹਿਬ ਐਂਬੂਲੈਂਸ ਦੇ ਉੱਤੇ ਹੀ ਗਏ ਨੇ, ਉੱਥੇ ਐਂਬੂਲੈਂਸ ਦੇ ਵਿੱਚ ਸਵਾਰ ਹੋ ਕੇ ਚੰਡੀਗੜ੍ਹ ਮੀਟਿੰਗ ਦੇ ਵਿੱਚ ਗਏ ਨੇ। ਚੌਦਾਂ ਕੇ ਐਮ ਐਮ ਤੋਂ ਗਏ ਨੇ, ਸ਼ੰਭੂ ਬਾਰਡਰ ਤੋਂ ਚੌਦਾਂ ਕਿਸਾਨ ਆ ਰਹੇ ਨੇ, ਚੌਦਾਂ ਖਨੌਰੀ ਤੋਂ ਆਏ ਨੇ, ਟੋਟਲ ਅਠਾਈ ਨੇ। ਸਰਵਨ ਸਿੰਘ ਪੰਧੇਰ ਹੋ ਗਏ, ਲੌਂਗੋਵਾਲ ਸਾਹਿਬ ਹੋ ਗਏ, ਮਨਜੀਤ ਰਾਏ ਹੋ ਗਏ, ਬੀਬੀ ਸੁਖਵਿੰਦਰ ਕੌਰ ਹੋ ਗਏ, ਇਸ ਤਰ੍ਹਾਂ ਹੋਰ ਵੀ ਬਾਕੀ ਆਗੂ ਜਿਹੜੇ ਨੇ ਹੋਰ ਸਟੇਟਾਂ ਦੇ ਉਹ ਆਉਣਗੇ। ਇਧਰੋਂ ਖਨੌਰੀ ਬਾਰਡਰ ਤੋਂ dallewal ਸਾਹਿਬ ਤਾਂ ਹੈ ਹੀ ਨੇ, ਨਾਲ ਉਹਨਾਂ ਦੇ ਕਾਕਾ ਸਿੰਘ ਕੋਟੜਾ, ਅਭਿਮਨਿਊ ਕੋਹਾੜ, ਸੁਖਜਿੰਦਰ ਸਿੰਘ ਖੋਸਾ ਤੇ ਹਰਦੋ ਝੰਡੇ ਸਾਹਿਬ ਤੇ ਬਾਕੀ ਹੋਰ ਸਟੇਟਸ ਦੇ ਕਿਸਾਨ ਜਿਹੜੇ ਨੇ ਉਹ, ਸੋ ਕੁੱਲ ਅਠਾਈ ਕਿਸਾਨ ਜਿਹੜੇ ਨੇ ਇਸ ਮੀਟਿੰਗ 'ਚ ਸ਼ਾਮਿਲ ਹੋਣਗੇ। ਹੁਣ ਖੇਤੀਬਾੜੀ ਮੰਤਰੀ ਮੀਟਿੰਗ ਦੇ ਵਿੱਚ ਨਹੀਂ ਆ ਰਹੇ। ਜਿਸ ਤਰ੍ਹਾਂ ਪਹਿਲਾਂ ਵੀ ਆਪਾਂ ਇੱਕ ਸਪੈਸ਼ਲ ਪ੍ਰੋਗਰਾਮ ਕੀਤਾ ਸੀ, ਬਲਵਿੰਦਰ ਜੀ ਤੁਹਾਨੂੰ ਸ਼ਾਇਦ ਯਾਦ ਹੋਵੇ, ਉਸ ਪ੍ਰੋਗਰਾਮ 'ਚ ਵੜੈਚ ਸਾਹਿਬ ਨੇ ਇਹ ਗੱਲ ਕਲੀਅਰਲੀ ਦੱਸੀ ਸੀ ਕਿ ਖੇਤੀਬਾੜੀ ਮੰਤਰੀ ਨਹੀਂ ਆਉਣਗੇ।
ਜੀ
ਉਹਦੇ ਪਿੱਛੇ ਕਾਰਨ ਕੀ ਸੀ ਕਿ ਉਹਨਾਂ ਦੇ ਬੇਟੇ ਦਾ ਵਿਆਹ ਹੈ ਅੱਜ। ਕਹਿੰਦੇ ਤਾਂ ਖੇਤੀਬਾੜੀ ਮੰਤਰੀ ਦੇ ਬੇਟੇ ਦਾ ਵਿਆਹ ਹੋਵੇ ਤੇ ਖੇਤੀਬਾੜੀ ਮੰਤਰੀ ਆਪ ਇਸ ਮੀਟਿੰਗ 'ਚ ਕਿਵੇਂ ਆ ਸਕੇਗਾ?
ਜੀ
ਉਹ ਨਹੀਂ ਆ ਰਹੇ, ਪਰ ਖਾਦ ਮੰਤਰੀ ਨੇ ਜਿਹੜੇ ਕੇਂਦਰ ਦੇ ਪ੍ਰਹਲਾਦ ਜੋਸ਼ੀ ਉਹ ਆਉਣਗੇ, ਨਾਲ ਜਿਹੜੇ ਕੇਂਦਰੀ ਖੇਤੀ ਦੇ ਸਕੱਤਰ ਨੇ ਉਹ ਆਉਣਗੇ। ਉਸ ਤੋਂ ਇਲਾਵਾ ਪੰਜਾਬ ਦੇ ਜਿਹੜੇ ਖੇਤੀਬਾੜੀ ਮੰਤਰੀ ਨੇ ਆਪਣੇ ਗੁਰਮੀਤ ਸਿੰਘ ਖੁੱਡੀਆਂ ਉਹ ਹੋਣਗੇ, ਉਹਨਾਂ ਦੇ ਨਾਲ ਮੁੱਖ ਸਕੱਤਰ ਕੇ ਪੀ ਸਿਨਹਾ, ਉਹਨਾਂ ਤੋਂ ਇਲਾਵਾ ਅਨੁਰਾਗ ਵਰਮਾ ਜਿਹੜੇ ਵਧੀਕ ਮੁੱਖ ਸਕੱਤਰ ਨੇ ਤੇ ਡੀਜੀਪੀ ਪੰਜਾਬ ਗੌਰਵ ਯਾਦਵ ਵੀ ਇਸ ਮੀਟਿੰਗ ਦੇ ਵਿੱਚ ਸ਼ਾਮਿਲ ਹੋਣਗੇ।
ਜੀ
ਹੁਣ ਮੀਟਿੰਗ ਚੱਲ ਰਹੀ ਹੈ, ਮੀਟਿੰਗ ਦੇ ਵਿੱਚ ਕਿਸਾਨਾਂ ਦੀ ਇੱਕ ਮੰਗ ਮੁੱਖ ਹੈ ਕਿ msp ਦੇ ਉੱਤੇ ਸਾਨੂੰ ਲੀਗਲ ਗਰੰਟੀ ਮਿਲਣੀ ਚਾਹੀਦੀ ਹੈ। ਝੋਨੇ ਵੇਲੇ ਵੀ ਇਹਨਾਂ ਨੇ ਇਹ ਗੱਲ ਆਖੀ ਸੀ ਕਿ ਤੁਸੀਂ ਝੋਨੇ ਦਾ ਜਿਹੜਾ msp ਰੇਟ ਤੈਅ ਕੀਤਾ ਹੈ ਉਹ ਲੀਗਲ ਨਾ ਹੋਣ ਕਰਕੇ ਸਾਨੂੰ ਚਾਰ ਚਾਰ ਸੌ ਰੁਪਏ ਘਾਟਾ ਵੀ ਖਾਣਾ ਪੈ ਰਿਹਾ, ਬਹੁਤ ਸਾਰਾ ਸਾਨੂੰ ਘਾਟਾ ਖਾਣਾ ਪੈ ਰਿਹਾ।
ਜੀ
ਸੋ ਜੇ ਲੀਗਲ ਹੋ ਜਾਊਗਾ ਤਾਂ ਅਸੀਂ ਘਾਟਾ ਨਹੀਂ ਖਾਵਾਂਗੇ। ਹੁਣ ਵੇਖਦੇ ਹਾਂ ਅੱਜ ਜਿਹੜੀ ਪੰਜਵੇਂ ਗੇੜ ਦੀ ਮੀਟਿੰਗ ਹੋ ਰਹੀ ਹੈ, ਮੀਟਿੰਗ 'ਚ ਕੀ ਸਿੱਟੇ ਨਿਕਲਦੇ ਨੇ। ਵੈਸੇ ਵਿਰੋਧੀ ਧਿਰਾਂ ਤਾਂ ਇਹ ਕਹਿ ਰਹੀਆਂ ਨੇ ਕਿ ਇਸ ਮੀਟਿੰਗ 'ਚ ਕੋਈ ਸਿੱਟਾ ਨਹੀਂ ਨਿਕਲਣਾ, ਇਹਨਾਂ ਨੇ ਮੀਟਿੰਗ ਫਿਰ ਇੱਕ ਮਹੀਨਾ ਬਾਅਦ ਪਾ ਦੇਣੀ ਹੈ ਕਿ ਭਾਈ ਇਸ ਮੀਟਿੰਗ 'ਚ ਸਿੱਟਾ ਨਹੀਂ ਨਿਕਲਿਆ, ਅਗਲੀ ਮੀਟਿੰਗ ਅਸੀਂ ਅਗਲੇ ਮਹੀਨੇ ਕਰਾਂਗੇ। ਫਿਰ ਸ਼ੰਭੂ ਬਾਰਡਰ ਤੋਂ ਸਰਵਨ ਸਿੰਘ ਪੰਧੇਰ ਹਰਾਂ ਨੇ ਐਲਾਨ ਪਹਿਲਾਂ ਹੀ ਕਰਤਾ ਸੀ ਕਿ ਜੇ ਚੌਦਾਂ ਫਰਵਰੀ ਵਾਲੀ ਮੀਟਿੰਗ ਬੇਸਿੱਟਾ ਨਿਕਲੀ ਤਾਂ ਫਿਰ ਅਸੀਂ ਪੱਚੀ ਫਰਵਰੀ ਨੂੰ ਦਿੱਲੀ ਕੂਚ ਕਰਾਂਗੇ। ਹੁਣ ਵੇਖਦੇ ਹਾਂ ਕੀ ਹੁੰਦਾ ਜੀ।
ਜੀ। ਸੋ ਦਿੱਲੀ ਕੂਚ ਕਰਨਾ ਨਹੀਂ ਕਰਨਾ ਤਾਂ ਬਾਅਦ ਦੀ ਗੱਲ ਹੈ, ਮੈਨੂੰ ਲੱਗਦਾ ਅੱਜ ਮਸਲਾ ਹੱਲ ਹੋ ਹੀ ਜਾਣਾ ਚਾਹੀਦਾ, ਕਿਉਂਕਿ ਲੰਮਾ ਸਮਾਂ ਹੋ ਗਿਆ ਕਿਸਾਨਾਂ ਨੂੰ। ਹਾਲਾਂਕਿ ਜਿਹੜੇ ਰਕੇਸ਼ ਟਿਕੈਤ ਨੇ ਉਹਨਾਂ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀ ਵੀ ਇਹ ਅੰਦੋਲਨ ਲੰਬਾ ਸਮਾਂ ਨਹੀਂ ਚੱਲੇਗਾ, ਚਲੋ ਅੰਦੋਲਨ ਖਤਮ ਹੋਣਾ ਚਾਹੀਦਾ, ਮੰਗਾਂ ਮੰਨੀਆਂ ਜਾਣੀਆਂ ਚਾਹੀਦੀਆਂ।
ਹੂੰ
ਦੂਜੇ ਪਾਸੇ dallewal ਸਾਹਿਬ ਨੇ ਆਪਣਾ ਫਰਜ਼ ਅਦਾ ਕੀਤਾ ਹੈ, ਉਹ ਮੀਟਿੰਗ ਦੇ ਵਿੱਚ ਪਹੁੰਚੇ ਨੇ, ਕਿਸਾਨਾਂ ਦੀ ਗੱਲ ਕਰਨਗੇ, ਪਰ ਉਹਨਾਂ ਨੂੰ ਸਦਮਾ ਲੱਗਿਆ, ਉਹਨਾਂ ਦੀ ਪੋਤਰੀ ਦਾ ਦੇਹਾਂਤ ਹੋ ਗਿਆ ਜੋ ਕਿ ਗੁੜਗਾਉਂ ਦੇ ਵਿੱਚ ਮੈਡੀਕਲ ਦੀ ਪੜ੍ਹਾਈ ਕਰ ਰਹੀ ਸੀ ਬਿਮਾਰ ਤੌਰ ਤੇ।
ਜੀ ਬਿਲਕੁਲ ਬਲਵਿੰਦਰ, ਉਹਨਾਂ ਦੀ ਭੈਣ ਦੀ ਪੋਤਰੀ ਸੀਗੀ ਇਹ, ਗੁੜਗਾਉਂ ਦੇ ਵਿੱਚ ਮੈਡੀਕਲ ਸਟੂਡੈਂਟ ਸੀ, ਪੜ੍ਹਾਈ ਕਰ ਰਹੀ ਸੀ ਔਰ ਸਦਮਾ ਤਾਂ ਹੈ ਹੀ ਹੈ, ਕੁਝ ਦਿਨਾਂ ਤੋਂ ਬਿਮਾਰ ਚੱਲ ਰਹੀ ਸੀਗੀ ਜੋ dallewal ਸਾਹਿਬ ਦੀ ਭੈਣ ਦੀ ਪੋਤਰੀ ਹੈ ਰਾਜਨਦੀਪ ਕੌਰ। ਸੋ ਬਿਮਾਰ ਹੋਣ ਕਰਕੇ ਉਹਨਾਂ ਦਾ ਦੇਹਾਂਤ ਹੋ ਗਿਆ। dallewal ਸਾਹਿਬ ਨੇ ਇਸ ਮੀਟਿੰਗ 'ਚ ਜਾਣਾ ਸੀ ਤਾਂ ਉਹਨਾਂ ਨੇ ਆਪਣੇ ਇਸ ਫਰਜ਼ ਨੂੰ ਪਹਿਲ ਦਿੱਤੀ ਹੈ ਕਿ ਮੈਂ ਇੱਕ ਆਗੂ ਹਾਂ, ਮੈਂ ਇੱਕ ਕਿਸਾਨ ਨੇਤਾ ਹਾਂ, ਸੋ ਬਹੁਤ ਸਾਰੇ ਕਿਸਾਨ ਜਿਹੜੇ ਨੇ ਉਹ ਮੇਰੀ ਇੱਜ਼ਤ ਕਰਦੇ ਨੇ, ਉਹਨਾਂ ਨੂੰ ਲੱਗਦਾ ਹੈ ਕਿ ਮੈਂ ਉਹਨਾਂ ਦੀ ਅਗਵਾਈ ਕਰਾਂਗਾ ਇਸ ਮੀਟਿੰਗ ਦੇ ਵਿੱਚ, ਉਹਨਾਂ ਨੂੰ ਮੇਰੇ ਤੋਂ ਆਸਾਂ ਨੇ। ਸੋ ਉਹਨਾਂ ਨੇ ਆਪਣਾ ਉਹ ਫਰਜ਼ ਨਿਭਾਉਣਾ ਜ਼ਰੂਰੀ ਸਮਝਿਆ ਤੇ ਸੰਸਕਾਰ ਦੇ ਉੱਤੇ ਨਹੀਂ ਗਏ ਉਹ। ਭੈਣ ਦੀ ਪੋਤਰੀ ਦਾ ਦੇਹਾਂਤ ਹੋਇਆ, ਇਸ ਦੁੱਖ ਭਰੀ ਘੜੀ ਦੇ ਵਿੱਚ ਉਹਨਾਂ ਨੇ ਜ਼ਰੂਰ ਅਫਸੋਸ ਤਾਂ ਜ਼ਾਹਰ ਕੀਤਾ ਹੈ ਔਰ ਹਮਦਰਦੀ ਵੀ ਜ਼ਾਹਰ ਕੀਤੀ ਹੈ, ਪਰ ਉਹਨਾਂ ਨੇ ਇਹ ਜ਼ਰੂਰ ਆਖਿਆ ਕਿ ਮੈਂ ਜਾ ਨਹੀਂ ਸਕਦਾ ਕਿਉਂਕਿ ਇਹ ਜ਼ਿੰਮੇਵਾਰੀ ਜ਼ਿਆਦਾ ਵੱਡੀ ਹੈ। ਦੂਜੇ ਪਾਸੇ ਜੇ ਆਪਾਂ ਇਸ ਗੱਲ ਨੂੰ ਜੋੜ ਕੇ ਵੇਖੀਏ ਤਾਂ ਬਲਦੇਵ ਸਿਰਸਾ ਹਰੀ ਜਿਹੜੇ ਨੇ ਉਹ ਵੀ ਰਜਿੰਦਰਾ ਹਸਪਤਾਲ ਦੇ ਵਿੱਚ ਦਾਖਲ ਪਏ ਨੇ। ਸੋ ਕਿਸਾਨਾਂ ਨੂੰ ਇਹ ਵੀ ਬੜੀ ਚਿੰਤਾ ਹੈ ਕਿਉਂਕਿ ਬਲਦੇਵ ਸਿਰਸਾ ਵੀ ਬਹੁਤ ਇੰਟੈਲੈਕਚੁਅਲ ਸ਼ਖਸ ਨੇ, ਉਹ ਵੀ ਬਹੁਤ ਸੋਚ ਸਮਝ ਕੇ ਗੱਲ ਕਰਦੇ ਨੇ, ਤਰਕ ਦੇ ਆਧਾਰ ਤੇ ਗੱਲ ਕਰਦੇ ਨੇ।
ਜੀ
ਅੱਜ ਇਸ ਮੀਟਿੰਗ ਦੇ ਵਿੱਚ ਉਹ ਨਹੀਂ ਕਿਉਂਕਿ ਉਹਨਾਂ ਦੀ ਵੀ ਕੋਈ ਹੈਲਥ ਕੰਡੀਸ਼ਨਸ ਇਹੋ ਜਿਹੀਆਂ ਨੇ, ਆ ਵੀਹ ਕੁ ਦਿਨ ਪਹਿਲਾਂ ਉਹਨਾਂ ਨੂੰ ਹਾਰਟ ਅਟੈਕ ਆ ਕੇ ਹਟਿਆ ਤੇ ਹੁਣ ਉਹ ਰਜਿੰਦਰਾ ਹਸਪਤਾਲ ਦੇ ਵਿੱਚ ਦਾਖਲ ਨੇ। ਜਗਜੀਤ ਸਿੰਘ dallewal ਹਰਾ ਨੇ ਅੱਜ ਇੱਕ ਚੀਜ਼ ਸ਼ੋਅ ਕਰ ਦਿੱਤੀ ਹੈ ਬਲਵਿੰਦਰ ਜੀ ਕਿ ਪਰਿਵਾਰ ਉਹਨਾਂ ਨੂੰ ਬਾਅਦ ਦੇ ਵਿੱਚ ਹੈ, ਕਿਸਾਨੀ ਔਰ ਕਿਸਾਨ ਉਹਨਾਂ ਨੂੰ ਪਹਿਲਾਂ ਨੇ।
ਜੀ ਜੀ
ਇਸੇ ਕਰਕੇ ਉਹਨਾਂ ਨੇ ਪਰਿਵਾਰਕ ਜ਼ਿੰਮੇਵਾਰੀ ਹੈ ਜਿਹੜੀ ਉਹ ਨਹੀਂ ਨਿਭਾਈ, ਪਰ ਜਿਹੜੀ ਇੱਕ ਆਗੂ ਹੋਣ ਦੇ ਨਾਤੇ ਜ਼ਿੰਮੇਵਾਰੀ ਉਹਨਾਂ ਨੇ ਨਿਭਾਉਣੀ ਸੀ ਉਹ ਜ਼ਰੂਰ ਉਹਨਾਂ ਨੇ ਨਿਭਾਈ ਹੈ, ਉਹਨੂੰ ਪਹਿਲ ਦਿੱਤੀ ਹੈ। ਇਸੇ ਕਰਕੇ ਹੀ ਲੋਕ ਕਹਿੰਦੇ ਨੇ ਕਿ dallewal ਸਾਹਿਬ ਦਾ ਬਚਣਾ ਬੜਾ ਜ਼ਰੂਰੀ ਹੈ, ਕਿਉਂਕਿ ਇਹੋ ਜਿਹੇ ਆਗੂ, ਇਹੋ ਜਿਹੇ ਨੇਤਾ ਬਹੁਤ ਘੱਟ ਵੇਖਣ ਨੂੰ ਮਿਲਦੇ ਨੇ।
ਜ਼ਰੂਰੀ ਹੈ ਜੀ।
ਜੀ
ਸੋ ਦੂਜੇ ਪਾਸੇ ਗੱਲ ਕਰਾਂਗੇ, ਅਮਰੀਕਾ ਲਗਾਤਾਰ ਗੈਰ ਪ੍ਰਵਾਸੀਆਂ ਨੂੰ ਡਿਪੋਰਟ ਕਰ ਰਿਹਾ ਲਗਾਤਾਰ, ਤੇ ਪਹਿਲਾਂ ਵੀ ਇੱਕ ਸੌ ਚਾਰ ਭਾਰਤੀ ਅੰਮ੍ਰਿਤਸਰ ਏਅਰਪੋਰਟ ਤੇ ਉਤਾਰੇ ਗਏ ਸੀ ਤੇ ਕੱਲ ਰਾਤ ਦੇ ਸਮੇਂ ਇੱਕ ਸੌ ਉੱਨੀ ਭਾਰਤੀ ਹੋਰ ਉਤਰਨਗੇ ਜੀ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ। ਜੀ
ਜੀ ਬਲਵਿੰਦਰ ਜੀ, ਕਿਸੇ ਵੀ ਦੇਸ਼ ਦੇ ਵਿੱਚ ਤੁਸੀਂ ਜਾਣਾ ਹੈ ਤਾਂ ਉਹਦਾ ਇੱਕ ਰਾਹ ਹੋਣਾ ਚਾਹੀਦਾ ਹੈ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਇੱਕ ਨੰਬਰ, ਯਾਨੀ ਕਿ ਕਾਨੂੰਨੀ ਰਸਤਾ ਅਪਣਾ ਕੇ ਤੁਸੀਂ ਕਿਸੇ ਦੇਸ਼ ਦੇ ਵਿੱਚ ਜਾਓ ਤਾਂ ਚੰਗੀ ਗੱਲ ਮੰਨੀ ਜਾਂਦੀ ਹੈ, ਕਿਉਂਕਿ ਤੁਸੀਂ ਸਾਰੇ ਨਿਯਮ ਕਾਇਦੇ ਕਾਨੂੰਨ ਫੋਲੋ ਕਰਕੇ ਉੱਥੇ ਜਾਂਦੇ ਹੋ ਤੇ ਫਿਰ ਇੱਕ ਤਰ੍ਹਾਂ ਨਾਲ ਤੁਸੀਂ ਸੇਫ ਵੀ ਹੁੰਦੇ ਹੋ।
ਜੀ
ਜੇ ਤੁਸੀਂ ਗੈਰ ਕਾਨੂੰਨੀ ਤਰੀਕੇ ਨਾਲ ਜਾਂਦੇ ਹੋ, ਭਾਵ ਕਿ ਦੋ ਨੰਬਰ ਦੇ ਵਿੱਚ ਡੋਂਕੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਫਿਰ ਇਹੀ ਹੈ ਕਿ ਸਰਕਾਰ ਨੂੰ ਜਦੋਂ ਪਤਾ ਲੱਗੂਗਾ ਉਹਨੇ ਤਾਂ ਡਿਪੋਰਟ ਕਰ ਹੀ ਦੇਣਾ।
ਕਰਨੀ ਹੈ
ਹਰ ਦੇਸ਼ ਦੇ ਆਪਣੇ ਆਪਣੇ ਅਲੱਗ-ਅਲੱਗ ਕਾਇਦੇ ਕਾਨੂੰਨ ਹੁੰਦੇ ਨੇ। ਅਮਰੀਕਾ ਕਹਿੰਦਾ ਸਾਡੀ ਨੀਤੀ ਹੈ, ਜੇ ਕੋਈ ਬਾਰਡਰ ਟੱਪ ਕੇ ਆਊਗਾ ਸਾਡੇ ਦੇਸ਼ ਦੇ ਵਿੱਚ ਅਸੀਂ ਤਾਂ ਫਿਰ ਉਹਨੂੰ ਕੱਢਾਂਗੇ। ਸੋ ਪਿਛਲੇ ਦਿਨੀ ਇੱਕ ਸੌ ਚਾਰ ਭਾਰਤੀ ਨੌਜਵਾਨਾਂ ਨੂੰ ਕੱਢਿਆ ਗਿਆ, ਉਸ ਦੇ ਵਿੱਚ ਤੀਹ ਪੰਜਾਬੀ ਸੀਗੇ, ਪਰ ਇਸ ਵਾਰ ਜਿਹੜੇ ਪੰਜਾਬੀ ਨੇ ਉਹਨਾਂ ਦੀ ਗਿਣਤੀ ਜ਼ਿਆਦਾ ਹੈ। ਐਤਕੀ ਇੱਕ ਸੌ ਉੱਨੀ ਜਣਿਆਂ ਨੂੰ ਡਿਪੋਰਟ ਕਰਕੇ ਭੇਜਿਆ ਜਾ ਰਿਹਾ ਹੈ।
ਜੀ।
ਸੋ ਇੱਕ ਸੌ ਉੱਨੀ ਜਾਣੇ ਇਸ ਵਾਰ ਫੇਰ ਜਹਾਜ਼ ਅੰਮ੍ਰਿਤਸਰ ਦੇ ਵਿੱਚ ਹੀ ਲੈਂਡ ਹੋਊਗਾ। ਸਤਾਹਠ ਪੰਜਾਬੀ ਨੇ ਇਸ ਦੇ ਵਿੱਚ ਬਲਵਿੰਦਰ ਜੀ, ਸਤਾਹਠ ਪੰਜਾਬੀ ਨੇ। ਉਸ ਤੋਂ ਬਾਅਦ ਫਿਰ ਗੁਜਰਾਤੀ ਆ ਜਾਂਦੇ ਨੇ, ਫਿਰ ਬਾਕੀਆਂ ਦੀ ਗਿਣਤੀ ਹੈ, ਉੱਤਰ ਪ੍ਰਦੇਸ਼ ਤੋਂ ਵੀ ਨੇ, ਕੋਈ ਮਹਾਰਾਸ਼ਟਰ ਤੋਂ ਹੈ, ਕੋਈ ਕਿਤੋਂ ਹੈ, ਪਰ ਉਹਨਾਂ ਦੀ ਗਿਣਤੀ ਦੋ ਦੋ ਹੈ।
ਜੀ
ਸੋ ਗੁਜਰਾਤ ਤੋਂ ਜ਼ਿਆਦਾ ਨੇ, ਗੁਜਰਾਤ ਤੋਂ ਅੱਠ ਨੇ ਔਰ ਹਰਿਆਣਾ ਤੋਂ ਤੇਤੀ ਨੇ, ਪਰ ਸਭ ਤੋਂ ਜ਼ਿਆਦਾ ਪੰਜਾਬੀ ਨੇ ਸਤਾਹਠ। ਸੋ ਪੰਜਾਬ ਸਰਕਾਰ ਨੇ ਬੀਤੇ ਦਿਨ ਇਹ ਗੱਲ ਕਹੀ ਸੀ, ਵਿੱਤ ਮੰਤਰੀ ਹਰਪਾਲ ਚੀਮਾ ਹੋਰਾਂ ਨੇ ਕੱਲ੍ਹ ਜਦੋਂ ਪ੍ਰੈਸ ਕਾਨਫਰੰਸ ਕੀਤੀ ਸੀ, ਕਹਿੰਦੇ ਕਿ ਇਸ ਤਾਂ ਇਹੀ ਅਪੀਲ ਕਰਾਂਗੇ ਕਿ ਅੰਮ੍ਰਿਤਸਰ ਦੇ ਵਿੱਚ ਫਲਾਈਟ ਲੈਂਡ ਨਾ ਕਰਵਾਈ ਜਾਵੇ, ਕਿਉਂਕਿ ਇਹਦੇ ਨਾਲ ਪੰਜਾਬ ਦੀ ਬਦਨਾਮੀ ਹੁੰਦੀ ਹੈ ਜਦੋਂ ਤੁਸੀਂ ਫਲਾਈਟ ਇੱਥੇ ਲੈਂਡ ਕਰਵਾ ਦਿੰਦੇ ਹੋ। ਪਰ ਅੱਜ ਮੇਰੀ ਏਅਰਪੋਰਟ ਅਥਾਰਟੀ ਦੇ ਵਿੱਚ ਮੇਰੇ ਇੱਕ ਬਹੁਤ ਹੀ ਕਰੀਬੀ ਸਾਥੀ ਨੇ ਕੰਮ ਕਰਦੇ ਨੇ, ਉਹਨਾਂ ਦੇ ਨਾਲ ਇਸ ਬਾਰੇ ਗੱਲਬਾਤ ਜ਼ਰੂਰ ਕੀਤੀ ਸੀ, ਤਾਂ ਉਹਨਾਂ ਦਾ ਕਹਿਣਾ ਸੀ ਕਿ ਇਹ ਲੋਕੈਲਿਟੀ ਦੇ ਹਿਸਾਬ ਦੇ ਨਾਲ ਜਗ੍ਹਾ ਫਿਕਸ ਕੀਤੀ ਜਾਂਦੀ ਹੈ।
ਜੀ
ਇਹ ਇਸ ਤਰ੍ਹਾਂ ਨਹੀਂ ਕਿ ਪੰਜਾਬ ਨੂੰ ਬਦਨਾਮ ਕਰਨ ਲਈ ਕੀਤਾ ਗਿਆ, ਇਸ ਤਰ੍ਹਾਂ ਕਿ ਨਾਰਥ ਦੇ ਲੋਕ ਜ਼ਿਆਦਾ ਨੇ, ਗੁਜਰਾਤ ਹੋ ਗਿਆ, ਹਰਿਆਣਾ, ਪੰਜਾਬ, ਇਹ ਸਾਰੇ ਨਾਰਥ ਦੇ ਵਿੱਚ ਆਉਂਦੇ ਨੇ। ਸੋ ਇਸ ਕਰਕੇ ਕਹਿੰਦੇ ਕਿ ਅੰਮ੍ਰਿਤਸਰ ਉਹਨਾਂ ਨੂੰ ਸਹੀ ਸੂਟੇਬਲ ਜਗ੍ਹਾ ਲੱਗੀ। ਔਰ ਪਿਛਲੀ ਵਾਰ ਤਾਂ ਚਲੋ ਆਪਾਂ ਕਹਿ ਸਕਦੇ ਹਾਂ ਕਿ ਗੁਜਰਾਤੀਆਂ ਦੀ ਗਿਣਤੀ ਜ਼ਿਆਦਾ ਸੀ, ਪੰਜਾਬੀ ਤੀਹ ਸੀਗੇ, ਪਰ ਇਸ ਵਾਰ ਪੰਜਾਬੀਆਂ ਦੀ ਗਿਣਤੀ ਜ਼ਿਆਦਾ ਹੈ, ਵੇਖੋ ਨਾ ਸਤਾਹਠ। ਔਰ ਉੱਥੇ ਜਿਹੜੇ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਕੰਟਰੋਲ ਕਰਨ ਵਾਲੀ ਜਿਹੜੀ ਏਜੰਸੀ ਹੈ ਆਈ ਸੀ ਈ, ਉਹਨੇ ਕਿਹਾ, ਕਹਿੰਦੇ ਕਿ ਪਿਛਲੇ ਤੀਹ, ਮਾਫ ਕਰਨਾ, ਪਿਛਲੇ ਤਿੰਨ ਸਾਲਾਂ ਦੇ ਵਿੱਚ ਨੱਬੇ ਹਜ਼ਾਰ ਲੋਕਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਬਾਰਡਰ ਟੱਪ ਕੇ ਆ ਰਹੇ ਸੀ।
ਜੀ
ਪ੍ਰਧਾਨ ਮੰਤਰੀ ਨਰਿੰਦਰ modi ਇਹ ਗਏ ਸੀ ਦੋ ਦਿਨਾਂ ਅਮਰੀਕਾ ਦੌਰੇ ਦੇ ਉੱਤੇ, ਉੱਥੇ ਇਹਨਾਂ ਨੇ ਗੈਰ ਕਾਨੂੰਨੀ ਪ੍ਰਵਾਸ ਬਾਰੇ ਵੀ ਗੱਲਬਾਤ ਕੀਤੀ ਹੈ। ਤਾਂ ਪ੍ਰਧਾਨ ਮੰਤਰੀ ਸਾਹਿਬ ਨੇ ਗੱਲ ਕਹਿ ਦਿੱਤੀ ਕਿ ਦੇਖੋ, ਅਸੀਂ ਵੀ ਇਸ ਚੀਜ਼ ਦੇ ਹੱਕ 'ਚ ਨਹੀਂ ਹੈਗੇ ਕਿ ਤੁਸੀਂ ਕਿਸੇ ਦੇਸ਼ ਜਾਓ ਤੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਜਾਓ, ਕਾਨੂੰਨੀ ਤਰੀਕਾ ਅਪਣਾ ਕੇ ਜਾਓ, ਤੇ ਜੇ ਅਜਿਹੇ ਗੈਰ ਕਾਨੂੰਨੀ ਲੋਕਾਂ ਨੂੰ ਤੁਸੀਂ ਡਿਪੋਰਟ ਕਰ ਰਹੇ ਹੋ, ਅਮਰੀਕਾ ਡਿਪੋਰਟ ਕਰ ਰਿਹਾ, ਤਾਂ ਠੀਕ ਹੈ, ਅਸੀਂ ਪ੍ਰਵਾਨ ਕਰਦੇ ਹਾਂ ਇਹਨਾਂ ਲੋਕਾਂ ਨੂੰ ਜੇ ਉਹਦੇ ਵਿੱਚ ਇੰਡੀਅਨਸ ਹੈਗੇ ਨੇ। ਹੁਣ ਮਸਲਾ ਇਹ ਵੀ ਹੈ ਕਿ ਟਰੈਵਲ ਏਜੰਟਾਂ ਨੇ ਮਾਰੀਆਂ ਨੇ ਠੱਗੀਆਂ, ਕਰੋੜਾਂ ਕਰੋੜਾਂ ਰੁਪਈਆ ਵੀ ਲਿਆ ਹੈ, ਪੰਤਾਲੀ ਪੰਤਾਲੀ ਲੱਖ ਲਿਆ, ਸੱਠ ਸੱਠ ਲੱਖ ਲਿਆ ਹੈ, ਔਰ ਇੰਨੇ ਨੇ ਲੱਖਾਂ ਰੁਪਈਏ ਲੋਕਾਂ ਤੋਂ ਲਏ ਨੇ।
ਜੀ। ਸਿਮਰਨ ਜੀ, ਕਿਸਮਤ ਦੀ ਗੱਲ ਹੁੰਦੀ ਹੈ, ਕੋਈ ਪਹੁੰਚ ਜਾਂਦੇ ਨੇ, ਕੋਈ ਰਹਿ ਜਾਂਦੇ ਨੇ। ਇਹ ਨਾ ਭੇਡ ਚਾਲ ਲੱਗ ਜਾਂਦੀ ਹੈ।
ਬਿਲਕੁਲ,
ਕੋਈ ਬੰਦਾ ਅਮਰੀਕਾ ਪਹੁੰਚ ਜਾਂਦਾ, ਉਹ ਦੂਜੇ ਨੂੰ ਕਹਿੰਦਾ ਫਲਾਣੇ ਏਜੰਟ ਕੋਲ ਚਲਿਆ ਜਾ ਯਾਰ, ਉਹ ਵੀਜ਼ਾ ਲਵਾ ਦੂਗਾ ਯਾਰ, ਤੂੰ ਫਲਾਣੇ ਕੋਲ ਚਲਿਆ, ਵੀਜ਼ਾ ਲਵਾ ਦੂਗਾ।
ਹੂੰ, ਬਿਲਕੁਲ ਬਿਲਕੁਲ,
ਇਹ ਆਪਾਂ ਹੀ ਭੇਡ ਚਾਲ ਤੋਰੀ ਹੋਈ ਆ। ਕਈਆਂ ਦਾ ਲੱਕ ਹੁੰਦਾ ਪਹੁੰਚ ਜਾਂਦੇ ਨੇ, ਕਈ ਰਹਿ ਜਾਂਦੇ ਨੇ। ਜਿਹੜੇ ਰਹਿ ਜਾਂਦੇ ਨੇ ਫਿਰ ਉਹ ਸਰਕਾਰ ਤੇ ਬਲੇਮ ਖੜੇ ਕਰਦੇ ਨੇ ਵੀ ਸਰਕਾਰ ਐਂ ਨਹੀਂ ਕਰਦੀ, ਉਹ ਨਹੀਂ ਕਰਦੀ।
ਹੂੰ ਹੂੰ,
ਦੇਖੋ, ਸਰਕਾਰ ਨੂੰ ਪੁੱਛ ਕੇ ਤਾਂ ਤੁਸੀਂ ਗਏ ਨਹੀਂ।
ਬਿਲਕੁਲ ਬਿਲਕੁਲ,
ਇਹ ਵੀ ਇੱਕ ਵੱਡਾ ਸਵਾਲ ਖੜਾ ਹੁੰਦਾ ਕਿ ਮਾਨ ਸਰਕਾਰ ਤੇ ਲਗਾਤਾਰ ਸਵਾਲ ਖੜੇ ਕੀਤੇ ਸੀ। ਮਾਨ ਸਾਹਿਬ ਜੇ ਕਹੇ ਵੀ ਤੁਸੀਂ ਵੀ ਨਾਲ ਗੈਰ ਕਾਨੂੰਨੀ ਹੋ, ਤੁਸੀਂ ਦੋ ਨੰਬਰ ਤੇ ਪਹਿਲਾਂ ਤੁਹਾਡੀ ਗ੍ਰਿਫਤਾਰੀ ਹੋਊਗੀ।
ਹੂੰ, ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ। ਸੋਚ ਕੇ ਮੈਂ ਕਈ ਵਾਰੀ ਗੱਲ ਸੋਚਦੀ ਹੁੰਦੀ ਹਾਂ ਕਿ ਜੇ ਕਿਸੇ ਨੇ ਪੰਤਾਲੀ ਲੱਖ ਲਾਇਆ, ਉਹ ਵੀ ਦੋ ਨੰਬਰ 'ਚ ਜਾਣ ਵਾਸਤੇ, ਤੁਸੀਂ ਅਮਰੀਕਾ ਵਰਗੇ ਵੱਡੇ ਮੁਲਕ 'ਚ ਜਾਣ ਵਾਸਤੇ ਪੰਤਾਲੀ ਲੱਖ ਰੁਪਏ ਦਾ ਕਰਜ਼ਾ ਲੈ ਲਿਆ, ਤੁਸੀਂ ਉਹ ਪੰਤਾਲੀ ਲੱਖ ਡੁਬੋਤਾ, ਤੁਸੀਂ ਕਿਸੇ ਛੋਟੀ ਕੰਟਰੀ ਲਈ ਟਰਾਈ ਕਰ ਲਓ ਨਾ, ਜਿੱਥੇ ਘੱਟ ਪੈਸੇ ਲੱਗਦੇ ਹੋਣ, ਫਿਰ ਛੋਟੀ ਕੰਟਰੀ ਤੋਂ ਵੱਡੀ ਕੰਟਰੀ ਆਸਾਨੀ ਦੇ ਨਾਲ ਤੁਸੀਂ ਜਾ ਸਕਦੇ ਹੋ।
ਜੀ ਜੀ
ਪਰ ਨਹੀਂ, ਆਪਣੇ ਨਾ ਇੰਡੀਅਨਸ ਦੀ ਕਹਿ ਲਓ ਜਾਂ ਪੰਜਾਬੀਆਂ ਦੀ ਕਹਿ ਲਓ, ਹੋ ਸਕਦਾ ਬਹੁਤੇ ਲੋਕਾਂ ਨੂੰ ਮੇਰੀ ਗੱਲ ਚੰਗੀ ਵੀ ਨਾ ਲੱਗੇ, ਸਾਡੀ ਆਦਤ ਹੈ ਕਿ ਅਸੀਂ ਦੂਜੇ ਵੱਲ ਵੇਖ ਕੇ ਨਾ ਸਾਨੂੰ ਇਹ ਹੁੰਦਾ ਕਿ ਜੇ ਇਹਦੇ ਕੋਲ ਇਹਦੇ ਕੋਲ ਦਸ ਰੁਪਈਏ ਨੇ ਤਾਂ ਮੇਰੇ ਕੋਲ ਸੌ ਹੋਣੇ ਚਾਹੀਦੇ ਨੇ, ਜੇ ਇਹਨੇ ਆਪਦੇ ਵਿਆਹ ਤੇ ਦਸ ਲੱਖ ਲਾਏ ਨੇ ਤਾਂ ਮੈਂ ਵੀਹ ਲੱਖ ਲਾਉਂ।
ਜੀ
ਮਤਲਬ ਅਸੀਂ ਹਰ ਕਿਸੇ ਤੋਂ ਉੱਪਰ ਬਾਰੇ ਸੋਚਦੇ ਹਾਂ ਕਿ ਇਹ ਤੋਂ ਉੱਪਰ ਜਾਣਾ ਵਾ ਮੈਂ।
ਕੁਛ ਕੁ ਪੰਜਾਬੀ ਗਾਣਾ ਨੇ ਮਰਵਾਏ ਨੇ ਜੀ।
ਬਿਲਕੁਲ ਮਰਵਾਏ ਨੇ,
ਪਿੱਛੇ ਜੇ ਗਾਣਾ ਬਹੁਤ ਚੱਲ ਰਿਹਾ, ਟਰੰਪ ਦੀ ਨਹੀਂ ਸੁਣਦੇ ਆ, ਗਾਣਾ ਬੜਾ ਚਰਚਿਤ ਦੇ ਚੱਲ ਰਿਹਾ ਸੀ
ਬਿਲਕੁਲ ਬਿਲਕੁਲ ਬਿਲਕੁਲ। ਔਰ ਇੱਕ ਗਾਣਾ ਬੱਬੂ ਮਾਨ ਦਾ ਵੀ ਬੜਾ ਫੇਮਸ ਹੋ ਰਿਹਾ ਸੀ। ਬੱਬੂ ਮਾਨ ਸਾਹਿਬ ਕਹਿ ਰਹੇ ਸੀਗੇ ਕਿ ਕਢਾਉਂਦਾ ਹੈ ਚੀਕਾਂ ਅਮਰੀਕਾ ਅਮਰੀਕਾ। ਲੋਕ ਕਹਿੰਦੇ ਉਦੋਂ ਕਿਸੇ ਨੂੰ ਸਮਝ ਨਹੀਂ ਆਈ, ਪਰ ਹੁਣ ਸਮਝ ਆ ਰਹੀ ਹੈ ਕਿ ਕਿਉਂ ਅਮਰੀਕਾ ਚੀਕਾਂ ਕਢਾਉਂਦਾ ਹੈ।
ਜੀ। ਜੀ
ਸੋ ਲੋਕਾਂ ਨੂੰ ਵੀ ਸੋਚਣਾ ਚਾਹੀਦਾ ਕਿ ਇੰਨੇ ਲੱਖ ਰੁਪਈਏ ਤੁਸੀਂ ਲਾ ਰਹੇ ਹੋ, ਵੇਖੋ ਨਾ, ਸਿਰਫ ਇੱਕ ਗੈਰ ਕਾਨੂੰਨੀ ਕੰਮ ਕਰਨ ਵਾਸਤੇ, ਤਾਂ ਗਲਤੀ ਤੁਹਾਡੀ ਵੀ ਹੈ। ਹਾਂ, ਸਰਕਾਰ ਕਹਿ ਰਹੀ ਹੈ ਕਿ ਟਰੈਵਲ ਏਜੰਟਾਂ ਦੇ ਉੱਤੇ ਹੁਣ ਅਸੀਂ ਨਕੇਲ ਕੱਸਾਂਗੇ, ਤਾਂ ਉਮੀਦ ਹੈ ਕਿ ਲੋਕਾਂ ਨੂੰ ਹੱਕ ਜ਼ਰੂਰ ਮਿਲੇਗਾ।
ਜੀ। ਸੋ ਦੂਜੇ ਪਾਸੇ ਗੱਲ ਕਰਾਂਗੇ ਜੀ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿੱਥੇ ਭ੍ਰਿਸ਼ਟਾਚਾਰ ਨੂੰ ਲੈ ਕੇ ਲਗਾਤਾਰ ਪੰਜਾਬ ਦੇ ਵਿੱਚ ਮੁਹਿੰਮ ਸ਼ੁਰੂ ਕਰਦੇ ਨੇ, ਨੰਬਰ ਜਾਰੀ ਕਰਦੇ ਨੇ, ਰਿਜ਼ਲਟ ਕੀ ਆਉਂਦੇ ਨੇ ਤਾਂ ਬਾਅਦ ਦੀਆਂ ਗੱਲਾਂ ਹੁੰਦੀਆਂ ਨੇ, ਪਰ ਹੁਣ ਇੱਕ ਮੀਟਿੰਗ ਕੀਤੀ ਗਈ ਹੈ ਤੇ ਇਸ ਮੀਟਿੰਗ ਦੇ ਵਿੱਚ ਐਮਐਲਏ ਦੀਆਂ ਸ਼ਿਕਾਇਤਾਂ ਸੁਣੀਆਂ ਗਈਆਂ ਨੇ। ਐਮਐਲਏ ਦਾ ਕਹਿਣਾ ਹੈ ਕਿ ਸਾਡੇ ਜਿਹੜੇ ਅਧਿਕਾਰੀ ਨੇ, ਡੀਸੀ ਹੋ ਗਏ, ਐਸਐਸਪੀ ਹੋ ਗਏ, ਐਸਡੀਐਮ ਹੋ ਗਏ, ਸਾਡੇ ਨਹੀਂ ਸੁਣਦੇ ਤੇ ਭ੍ਰਿਸ਼ਟਾਚਾਰ ਲਗਾਤਾਰ ਵੱਧਦਾ ਜਾ ਰਿਹਾ। ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਹਦਾਇਤ ਜਾਰੀ ਕਰ ਦਿੱਤੀ ਗਈ ਹੈ ਵੀ ਕਾਰਵਾਈ ਕੀਤੀ ਜਾਵੇਗੀ ਜਿਹੜਾ ਭ੍ਰਿਸ਼ਟਾਚਾਰ ਨੂੰ ਨਹੀਂ ਰੋਕੇਗਾ। ਜੀ
ਹੂੰ ਭ੍ਰਿਸ਼ਟਾਚਾਰ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਜਿਹੜੇ ਐਮਐਲਏ ਨੇ ਉਹਨਾਂ ਨੇ ਹੀ ਫੀਡਬੈਕ ਦਿੱਤਾ ਤੇ ਕੁਝ ਹੋਰ ਐਮਐਲਏਜ਼ ਨੇ ਜਿਹੜੇ ਆਪੋਜੀਸ਼ਨ ਦੇ, ਉਹਨਾਂ ਨੇ ਵੀ ਫੀਡਬੈਕ ਦਿੱਤਾ। ਪਰ ਆਮ ਆਦਮੀ ਪਾਰਟੀ ਨੂੰ ਵਿਰੋਧੀ ਟਾਰਗੇਟ ਬਲਵਿੰਦਰ ਜੀ ਇਸ ਕਰਕੇ ਕਰ ਰਹੇ ਨੇ, ਕਹਿੰਦੇ ਤੁਹਾਡੀ ਸਰਕਾਰ ਹੈ ਤੇ ਤੁਹਾਡੇ ਐਮਐਲਏਜ਼ ਦੀ ਹੀ ਇਹ ਅਫਸਰ ਸੁਣ ਨਹੀਂ ਰਹੇ, ਐਵੇਂ ਕਿਵੇਂ ਹੋ ਸਕਦਾ ਹੈ?
ਜੀ
ਤੁਹਾਡੀ ਨੱਕ ਦੇ ਹੇਠ ਕਰਪਸ਼ਨ ਚੱਲ ਰਹੀ ਹੈ, ਐਵੇਂ ਕਿਵੇਂ ਹੋ ਸਕਦਾ ਹੈ? ਸੋ ਜਦੋਂ ਇਹ ਸਾਰੇ ਫੀਡਬੈਕ ਮਾਨ ਸਾਹਿਬ ਦੇ ਕੋਲ ਗਏ ਤੇ ਮਾਨ ਸਾਹਿਬ ਨੇ ਅੱਜ ਇੱਕ ਮੀਟਿੰਗ ਸੱਦੀ। ਮੀਟਿੰਗ ਦੇ ਵਿੱਚ ਡੀਐਮਜ਼, ਐਸਡੀਐਮ, ਐਸਐਸਪੀ, ਡੀਸੀ ਸਾਰੇ ਆਏ ਹੋਏ ਸੀ, ਬੁਲਾਇਆ ਹੋਇਆ ਸੀ ਇਹਨਾਂ ਨੂੰ। ਹਦਾਇਤਾਂ ਜਾਰੀ ਕਰਤੀਆਂ ਕਿ ਭਾਈ ਭ੍ਰਿਸ਼ਟਾਚਾਰ ਹੈ ਜਿਹੜਾ, ਕਰਪਸ਼ਨ ਹੈ ਜਿਹੜੀ, ਉਹਨੂੰ ਤੁਸੀਂ ਨਕੇਲ ਕੱਸਣੀ ਹੈ ਆਪਣੇ ਆਪਣੇ ਇਲਾਕਿਆਂ ਦੇ ਵਿੱਚ। ਹੁਣ ਕੱਸਣੀ ਕਿਵੇਂ? ਕਹਿੰਦੇ ਜੇ ਭ੍ਰਿਸ਼ਟਾਚਾਰ ਨੂੰ ਰੋਕਣ ਵਾਸਤੇ ਤੁਸੀਂ ਵਧੀਆ ਕੰਮ ਕਰੋਗੇ ਤੇ ਏਸੀਆਰ ਰਿਪੋਰਟ ਬਣਦੀ ਹੁੰਦੀ ਹੈ, ਉਹਦੇ ਵਿੱਚ ਨੰਬਰਿੰਗ ਦਿੰਦੇ ਹੁੰਦੇ ਨੇ, ਨੰਬਰ ਦਿੰਦੇ ਹੁੰਦੇ ਨੇ, ਉਹਦੇ ਆਧਾਰ ਤੇ ਤੁਹਾਡੀ ਪ੍ਰਮੋਸ਼ਨ ਹੁੰਦੀ ਹੁੰਦੀ ਹੈ।
ਜੀ
ਕਹਿੰਦੇ ਫਿਰ ਤਾਂ ਅਸੀਂ ਏਸੀਆਰ ਬਣਾ ਕੇ ਭੇਜਾਂਗੇ। ਏਸੀਆਰ ਦੇ ਵਿੱਚ ਉਹਨਾਂ ਲੋਕਾਂ ਨੂੰ ਮਿਲੇਗੀ ਪ੍ਰਮੋਸ਼ਨ ਜਿਹੜੇ ਭ੍ਰਿਸ਼ਟਾਚਾਰ ਨੂੰ ਰੋਕਣ ਲਈ ਕੋਈ ਵੀ ਕੰਮ ਨਹੀਂ ਕਰ ਰਹੇ ਅਫਸਰ, ਕੋਈ ਐਕਸ਼ਨ ਨਹੀਂ ਲੈ ਰਹੇ, ਕਾਰਵਾਈਆਂ ਨਹੀਂ ਕਰ ਰਹੇ, ਉਹਨਾਂ ਤੇ ਫਿਰ ਕਾਰਵਾਈਆਂ ਕਹਿੰਦੇ ਕਰੇਗੀ ਮਾਨ ਸਰਕਾਰ। ਇਹ ਅੱਜ ਮੀਟਿੰਗ ਦੇ ਵਿੱਚ ਤੈਅ ਹੋ ਗਿਆ। ਸੋ ਐਕਸ਼ਨ ਪਲਾਨ ਤਿਆਰ ਕਰਨ ਵਾਸਤੇ ਸਾਰਿਆਂ ਨੂੰ ਕਹਿਤਾ ਹੈ ਕਿ ਭਾਈ ਐਕਸ਼ਨ ਪਲਾਨ ਤਿਆਰ ਤਿਆਰ ਕਰੋ। ਸ਼ੁਰੂ ਤੋਂ ਹੀ ਮਾਨ ਸਰਕਾਰ ਜਦੋਂ ਤੋਂ ਸੱਤਾ ਦੇ ਵਿੱਚ ਆਈ ਹੈ ਦੋ ਹਜ਼ਾਰ ਬਾਈ ਤੋਂ ਇੱਕ ਗੱਲ ਕਹਿ ਰਹੀ ਹੈ। ਉਸ ਤੋਂ ਪਹਿਲਾਂ ਵੀ ਇਹਨਾਂ ਨੇ ਇੱਕ ਗੱਲ ਕਹੀ ਸੀ ਕਿ ਅਸੀਂ ਭ੍ਰਿਸ਼ਟਾਚਾਰ ਨੂੰ ਲੈ ਕੇ ਜ਼ੀਰੋ ਟੋਲਰੈਂਸ ਪਾਲਿਸੀ ਅਪਣਾਵਾਂਗੇ। ਹੁਣ ਵੀ ਇਹ ਬਾਰ-ਬਾਰ ਕਹਿ ਰਹੇ ਨੇ ਅਸੀਂ ਜ਼ੀਰੋ ਟੋਲਰੈਂਸ ਪਾਲਿਸੀ ਅਪਣਾਉਂਦੇ ਹਾਂ, ਪਰ ਤੁਸੀਂ ਵੇਖਿਆ ਹੋਣਾ ਬਹੁਤ ਸਾਰੀਆਂ ਵੀਡੀਓਜ਼, ਬਹੁਤ ਸਾਰੀਆਂ ਆਡੀਓਜ਼ ਵਾਇਰਲ ਹੁੰਦੀਆਂ ਨੇ, ਪੁਲਿਸ ਮੁਲਾਜ਼ਮ ਪੰਜ ਪੰਜ ਹਜ਼ਾਰ ਰੁਪਏ ਰਿਸ਼ਵਤ ਲੈਂਦੇ ਹੋਏ ਜਾਂ ਸਰਕਾਰੀ ਅਧਿਕਾਰੀ ਪੰਜ ਪੰਜ ਹਜ਼ਾਰ ਰੁਪਏ ਰਿਸ਼ਵਤ ਲੈਂਦੇ ਹੋਏ ਫੜੇ ਜਾਂਦੇ ਨੇ।
ਫੜੇ ਜਾਂਦੇ ਨੇ ਜੀ।
ਬਿਲਕੁਲ। ਸੋ ਪੰਜ ਹਜ਼ਾਰ ਦੀ ਰਿਸ਼ਵਤ ਆਪਾਂ ਸੋਚ ਹੀ ਸਕਦੇ ਹਾਂ ਯਾਰ, ਪੰਜ ਹਜ਼ਾਰ ਲੈਣ ਦੀ ਇਹਨੂੰ ਕੀ ਲੋੜ ਪਈ ਸੀ, ਉਹ ਵੀ ਬਤੌਰ ਰਿਸ਼ਵਤ।
ਸਿਮਰਨ, ਗੱਲ ਕੀ ਹੁੰਦੀ ਹੈ ਵੀ ਕਿਤੇ ਸਮਾਗਮ ਰੱਖ ਲਿਆ, ਫੰਕਸ਼ਨ ਰੱਖ ਲਿਆ ਕਿਤੇ, ਡੀਸੀ ਦਫ਼ਤਰ ਫੋਨ ਜਾਂਦਾ ਵੀ ਭਾਈ ਫਲਾਣੇ ਐਮਐਲਏ ਜਾਂ ਮੰਤਰੀ ਸਾਹਿਬ ਆ ਰਹੇ ਨੇ, ਇੰਨੀ ਕੁਰਸੀਆਂ ਪ੍ਰਬੰਧ ਕਰਕੇ ਰੱਖੇ, ਉਹਨੇ ਜੇਬ 'ਚੋਂ ਤਾਂ ਨਹੀਂ ਕਰਨਾ।
ਹੂੰ ਜੀ ਹੂੰ ਬਿਲਕੁਲ
ਥਾਣੇ 'ਚ ਫੋਨ ਜਾਂਦੇ ਨੇ, ਉਹ ਕਿੱਥੋਂ ਖਰਚਾ ਕਰਨਾ ਫਿਰ ਆਸੇ-ਪਾਸੇ ਤੋਂ
ਹੂੰ ਬਿਲਕੁਲ ਸਹੀ ਗੱਲ ਹੈ ਤੁਹਾਡੀ। ਆਸੇ ਪਾਸੇ ਖਰਚੇ ਇਸੇ ਤਰੀਕੇ ਦੇ ਨਾਲ ਹੀ ਕੱਢੇ ਵੀ ਜਾ ਰਹੇ ਨੇ। ਔਰ ਇੱਕ ਤੁਹਾਨੂੰ ਯਾਦ ਹੋਣਾ ਹੈ ਕਿ ਇੱਕ ਜਨਵਰੀ ਨੂੰ ਨਾ ਰਜਿਸਟਰਾਰ ਤੇ ਸਬ ਰਜਿਸਟਰਾਰ ਦੇ ਦਫ਼ਤਰਾਂ ਦੇ ਵਿੱਚ ਕੈਮਰੇ ਲਗਾਤੇ ਸੀ।
ਜੀ
ਜਿਹੜੇ ਕੈਮਰੇ ਨਹੀਂ ਚੱਲਦੇ ਸੀ, ਆਖਿਆ ਸੀ ਕਿ ਭਾਈ ਸੱਤ ਦਿਨਾਂ ਦਾ ਟਾਈਮ ਹੈ, ਸੱਤ ਦਿਨਾਂ 'ਚ ਇਹ ਕੈਮਰੇ ਸਹੀ ਕਰ ਲਓ।
ਕਰ ਲਓ,
ਸਰਕਾਰ ਕਹਿ ਰਹੀ ਹੈ ਕਿ ਅਸੀਂ ਕੈਮਰਿਆਂ ਰਾਹੀਂ ਇਹਨਾਂ ਲੋਕਾਂ ਦੇ ਉੱਤੇ ਨਜ਼ਰ ਰੱਖਾਂਗੇ। ਹੁਣ ਸਵਾਲ ਇਹ ਵੀ ਹੈ ਕਿ ਸਰਕਾਰ ਰੱਖੇਗੀ ਨਜ਼ਰ ਕੈਮਰਿਆਂ ਦੇ ਰਾਹੀਂ, ਪਰ ਸਰਕਾਰ ਦੇ ਕੋਲ ਇੰਨੇ ਅਧਿਕਾਰੀ ਵਿਹਲੇ ਹੈਗੇ ਨੇ ਜਿਹੜੇ ਸਾਰੇ ਕੈਮਰੇ ਖੋਲ ਕੇ ਬੈਠੇ ਰਹਿਣ ਸਾਰੇ ਦਫ਼ਤਰਾਂ ਦੇ ਕਿ ਕੌਣ ਕੀ ਕਰ ਰਿਹਾ।
ਬੈਠੇ ਰਹਿਣ,
ਸੋ ਇਹ ਜਿਹੜੀਆਂ ਚੀਜ਼ਾਂ ਨੇ, ਜ਼ਰੂਰ ਭ੍ਰਿਸ਼ਟਾਚਾਰੀ ਨੂੰ ਨੱਥ ਪਾਈ ਜਾਂਦੀ ਹੈ, ਪਰ ਸਮਾਂ ਲੱਗ ਜਾਂਦਾ ਹੈ ਕਈ ਵਾਰ। ਵਿਰੋਧੀ ਵਿਰੋਧੀ ਧਿਰਾਂ ਦੇ ਵਿੱਚ ਇੰਨੇ ਕੁ ਪੇਸ਼ੈਂਸ ਨਹੀਂ ਹੁੰਦੇ। ਹੁਣ ਤੁਹਾਨੂੰ ਯਾਦ ਹੋਵੇਗਾ ਭਾਰਤ ਭੂਸ਼ਣ ਆਸ਼ੂ ਹੋ ਗਏ ਜਾਂ ਕੁਝ ਹੋਰ ਵਿਰੋਧੀ ਐਮਐਲਏ, ਸਾਬਕਾ ਐਮਐਲਏ ਹੋ ਗਏ, ਜਿਨ੍ਹਾਂ ਦੇ ਖਿਲਾਫ ਮਾਮਲੇ ਜਿਹੜੇ ਨੇ ਦਰਜ ਕੀਤੇ ਗਏ ਸੀ, ਪਰ ਅਦਾਲਤ ਨੇ ਉਹਨਾਂ ਨੂੰ ਰਾਹਤਾਂ ਦੇ ਦਿੱਤੀਆਂ, ਉਹਨਾਂ ਦੀਆਂ ਪਟੀਸ਼ਨਾਂ ਖਾਰਜ ਕਰ ਦਿੱਤੀਆਂ, ਜਿਸ ਤੋਂ ਬਾਅਦ ਫਿਰ ਵਿਰੋਧੀ ਧਿਰਾਂ ਨੇ ਸਵਾਲ ਚੁੱਕੇ ਤੇ ਸਰਕਾਰ ਨੂੰ ਫਿਰ ਸਰਕਾਰ ਸ਼ਿਸ਼ੋ ਪੰਜ ਜਿਹਦੇ ਵਿੱਚ ਪੈ ਗਈ ਕਿ ਭਾਈ ਜਿਨ੍ਹਾਂ ਦੇ ਅਸੀਂ ਭ੍ਰਿਸ਼ਟਾਚਾਰੀ ਦੇ ਕੇਸ ਕੀਤੇ ਸੀ, ਭ੍ਰਿਸ਼ਟਾਚਾਰੀ ਲਈ ਉਹਨਾਂ ਨੂੰ ਅੰਦਰ ਕੀਤਾ ਸੀ, ਜੇਲ੍ਹਾਂ 'ਚ ਡੱਕਿਆ ਸੀ, ਉਹ ਤਾਂ ਫਾਰਗ ਹੋ ਗਏ ਨੇ ਅਦਾਲਤਾਂ 'ਚ, ਤਾਂ ਹੁਣ ਸਾਨੂੰ ਕਾਰਵਾਈ ਕਰਨੀ ਪੈਣੀ ਹੈ।
ਦਰਜ ਕੀਤੇ ਗਏ ਸੀਗੇ
ਸਖਤੀ ਵਿਖਾ ਰਹੀ ਹੈ ਪੰਜਾਬ ਸਰਕਾਰ। ਹੁਣ ਵੇਖਦੇ ਹਾਂ ਇਸ ਸਖਤੀ ਦੇ ਨਤੀਜੇ ਕੀ ਨਿਕਲਦੇ ਨੇ। ਆ ਸਖਤੀ ਹੁੰਦੀਆਂ ਨੇ ਜਿਹੜੀ ਬਲਵਿੰਦਰ ਜੀ, ਇਹ ਛੋਟੇ-ਮੋਟੇ ਅਫਸਰਾਂ ਦੇ ਉੱਤੇ ਜਿਹੜੇ ਕੋਈ ਕਾਂਸਟੇਬਲ, ਹੈੱਡ ਕਾਂਸਟੇਬਲ, ਥਾਣੇਦਾਰਾਂ ਤੱਕ ਰਹਿ ਜਾਂਦੀ ਹੁੰਦੀ ਹੈ, ਜਿਹੜੇ ਵੱਡੇ ਅਫਸਰ ਹੁੰਦੇ ਨੇ ਉਹਨਾਂ ਤੱਕ ਤਾਂ ਹੱਥ ਹੀ ਨਹੀਂ ਪੈਂਦਾ ਹੁੰਦਾ। ਸੋ ਉਮੀਦ ਕਰਦੇ ਹਾਂ ਕਿ ਉਹਨਾਂ ਤੱਕ ਵੀ ਹੱਥ ਜ਼ਰੂਰ ਪਵੇ। ਜੀ
ਜੀ। ਸੋ ਦੂਜੇ ਪਾਸੇ ਗੱਲ ਕਰ ਰਹੇ ਨੇ ਜੀ, ਪੰਜਾਬ ਦੇ ਵਿੱਚ ਸਰਕਾਰੀ ਬੱਸਾਂ ਦੇ ਕੰਡਕਟਰ ਹੋ ਗਏ, ਡਰਾਈਵਰ ਹੋ ਗਏ, ਵਿਚਾਰੇ ਬੜੇ ਦੁਖੀ ਆਏ ਹੋਏ ਨੇ ਸਰਕਾਰ ਤੋਂ। ਕਹਿੰਦੇ ਸਰਕਾਰ ਨਾਲ ਮੀਟਿੰਗਾਂ ਹੁੰਦੀਆਂ ਨੇ, ਸਰਕਾਰ ਭਰੋਸਾ ਦੇ ਦਿੰਦੀ ਅਸੀਂ ਮਸਲੇ ਹੱਲ ਕਰ ਦਾਂਗੇ, ਪਰ ਮਸਲਾ ਨਹੀਂ ਹੱਲ ਹੁੰਦਾ। ਉਹਨਾਂ ਕਿਹਾ ਕਿ ਬੀਬੀਆਂ ਦਾ ਜਿਹੜਾ ਮੁਫਤ ਕਿਰਾਇਆ ਉਹ ਜ਼ਿਆਦਾ ਚੁੱਭਦਾ ਜੀ ਕੰਡਕਟਰਾਂ ਤੇ ਡਰਾਈਵਰਾਂ ਨੂੰ, ਤੇ ਜਿਹਦੇ ਚੱਲਦੇ ਉਹ ਕਈ ਵਾਰ ਗੱਲ ਵੀ ਕਰਦੇ ਨੇ ਵੀ ਜਿਹੜਾ ਕਿਤੇ ਨਾ ਕਿਤੇ ਖਜ਼ਾਨਾ ਖਾਲੀ ਹੋ ਰਿਹਾ, ਸਾਡੀ ਤਨਖਾਹ ਨਹੀਂ ਦਿੱਤੀ ਜਾਂਦੀ ਹੈ, ਇਹ ਵੀ ਕਿਤੇ ਕਿਰਾਇਆ ਲੱਗਣਾ ਚਾਹੀਦਾ ਤਾਂ ਜੋ ਖਜ਼ਾਨਾ ਭਰਿਆ ਜਾ ਸਕੇ ਪੀਆਰਟੀਸੀ ਦਾ, ਤੇ ਸਾਡੇ ਮਸਲੇ ਹੱਲ ਹੋਣੇ ਚਾਹੀਦੇ ਨੇ ਜੀ।
ਹੂੰ ਬਿਲਕੁਲ ਬਲਵਿੰਦਰ ਜੀ, ਕੰਡਕਟਰਾਂ ਤੇ ਡਰਾਈਵਰਾਂ ਨੂੰ ਬੀਬੀਆਂ ਦੇ ਜਿਹੜੀ ਤੁਸੀਂ ਗੱਲ ਕੀਤੀ ਹੈ ਫ੍ਰੀ ਸਫ਼ਰ ਕਰਦੀਆਂ ਨੇ, ਚੁੱਭਦਾ, ਇਹ ਗੱਲ ਬਿਲਕੁਲ ਦਰੁਸਤ ਹੈ, ਕਿਉਂਕਿ ਜਦੋਂ ਬੀਬੀ ਕੋਈ ਆਧਾਰ ਕਾਰਡ ਕੱਢ ਕੇ ਵਿਖਾ ਦਿੰਦੀ ਹੈ ਤੇ ਕੰਡਕਟਰ ਕੁੱਦ ਕੇ ਹੀ ਪੈ ਜਾਂਦਾ ਬੀਬੀਆਂ ਨੂੰ।
ਤੇ ਭੈਣ ਦਾ ਬੱਸਾਂ ਨਹੀਂ ਰੋਕਦੇ
ਇਹ ਆਪਾਂ ਆਮ ਵੇਖਦੇ ਹਾਂ, ਬੱਸਾਂ ਰੋਕਦੇ ਨਹੀਂ, ਵੀਡੀਓ ਕਈ ਵਾਇਰਲ ਹੁੰਦੀਆਂ ਨੇ, ਬਦਸਲੂਕੀ ਕੀਤੀ ਜਾਂਦੀ ਹੈ।
ਜੀ।
ਸੋ ਹੁਣ ਪਨਬਸ ਠੇਕਾ ਯੂਨੀਅਨ ਹੈ ਜਿਹੜੀ, ਇਹਨਾਂ ਨੇ ਜਨਵਰੀ ਦੇ ਵਿੱਚ ਐਲਾਨ ਕੀਤਾ ਸੀ, ਤਿੰਨ ਦਿਨਾਂ ਵਾਸਤੇ ਇਹਨਾਂ ਨੇ ਹੜਤਾਲ ਵੀ ਕੀਤੀ ਸੀਗੀ। ਸੋ ਬੱਸਾਂ ਚੱਲੀਆਂ ਨਹੀਂ ਸੀ ਤੇ ਹੁਣ ਇਹਨਾਂ ਨੇ ਆਖਿਆ ਕਿ ਸਰਕਾਰ ਨੇ ਸਾਨੂੰ ਇੱਕ ਆਸ਼ਵਾਸਨ ਦਿੱਤਾ ਸੀ, ਭਰੋਸਾ ਦਿੱਤਾ ਸੀ ਕਿ ਪੰਜ ਛੇ ਤਰੀਕ ਜਿਹੜੀ ਹੋਊਗੀ ਫਰਵਰੀ ਦੀ, ਉਦੋਂ ਤੱਕ ਤੁਹਾਡੀਆਂ ਤਨਖਾਹਾਂ ਪੈ ਜਾਣਗੀਆਂ। ਕਹਿੰਦੇ ਹਜੇ ਤੱਕ ਸਾਡੀਆਂ ਤਨਖਾਹਾਂ ਪਈਆਂ ਨਹੀਂ। ਉਹਦੇ ਪਿੱਛੇ ਕਾਰਨ ਕੀ ਹੈ ਕਿ ਬੀਬੀਆਂ ਫ੍ਰੀ ਦੇ ਵਿੱਚ ਸਫ਼ਰ ਕਰ ਰਹੀਆਂ ਨੇ, ਬੋਝ ਉਹਦਾ ਪੈ ਰਿਹਾ ਹੈ ਸਰਕਾਰੀ ਟਰਾਂਸਪੋਰਟੇਸ਼ਨ ਦੇ ਉੱਤੇ, ਸਰਕਾਰੀ ਬੱਸਾਂ ਦੇ ਉੱਤੇ। ਕਹਿੰਦੇ ਹੁਣ ਉਹ ਜਿਹੜਾ ਫੰਡ ਜਾਰੀ ਕਰਨਾ ਹੈ ਸੱਤ ਸੌ ਅੱਠ ਸੌ ਕਰੋੜ ਰੁਪਏ ਦਾ, ਕਹਿੰਦੇ ਉਹ ਤਾਂ ਕਰਨਾ ਪੰਜਾਬ ਸਰਕਾਰ ਨੇ, ਪੰਜਾਬ ਸਰਕਾਰ ਨੇ ਫੰਡ ਜਾਰੀ ਨਹੀਂ ਕੀਤਾ, ਸਰਕਾਰ ਨੇ ਫੰਡ ਜਾਰੀ ਨਹੀਂ ਕੀਤਾ, ਇਸ ਕਰਕੇ ਸਾਨੂੰ ਸਾਡੀਆਂ ਤਨਖਾਹਾਂ ਮਿਲ ਨਹੀਂ ਰਹੀਆਂ। ਕਹਿੰਦੇ ਤਾਂ ਫਿਰ ਬੀਬੀਆਂ ਦਾ ਫ੍ਰੀ ਸਫ਼ਰ ਜ਼ਰੂਰ ਬੰਦ ਹੋਣਾ ਚਾਹੀਦਾ। ਠੀਕ ਹੈ ਬਲਵਿੰਦਰ ਜੀ, ਬੀਬੀਆਂ ਦਾ ਸਫ਼ਰ ਜਿਹੜਾ ਫ੍ਰੀ ਚੱਲ ਰਿਹਾ ਹੈ, ਇੱਕ ਏਜ ਲਿਮਿਟ ਹੋਣੀ ਚਾਹੀਦੀ ਹੈ। ਜਾਂ ਤਾਂ ਤੁਸੀਂ ਇਸ ਸਫ਼ਰ ਨੂੰ ਸਸਤਾ ਕਰ ਦਿਓ ਜਾਂ ਫਿਰ ਇੱਕ ਏਜ ਲਿਮਿਟ ਰੱਖੋ ਕਿ ਇੰਨੇ ਤੋਂ ਇੰਨੀ ਉਮਰ ਦੀ ਬੀਬੀ ਨੂੰ ਹੀ ਬੱਸ ਸਫ਼ਰ ਜਿਹੜਾ ਉਹ ਫ੍ਰੀ ਮਿਲੂਗਾ।
ਜੀ। ਸਿਮਾ, ਸਰਕਾਰ ਨੂੰ ਚਾਹੀਦਾ ਸੀ ਪਾਲਿਸੀ ਤਿਆਰ ਕਰਦੇ ਵੀ ਜਿਹੜੀ ਬੀਬੀਆਂ ਸਰਕਾਰੀ ਲੱਗੀਆਂ ਹੋਈਆਂ ਨੇ, ਜਿਨ੍ਹਾਂ ਦਾ ਕੰਮ ਸੈੱਟ ਹੈ, ਉਹਨਾਂ ਦਾ ਨਾਮ ਮੁਫਤ ਕੀਤਾ ਜਾਂਦਾ।
ਹੂੰ ਹੂੰ
ਜਿਹੜੇ ਬਿਜਲੀ ਦਾ ਬਿੱਲ ਭਰ ਸਕਦੇ ਨੇ ਉਹ ਤਾਂ ਘੱਟੋ ਘੱਟ ਭਰਨ।
ਜੀ
ਸਰਕਾਰ ਤਿੰਨ ਰੁਪਏ ਯੂਨਿਟ ਕਰ ਦਿੰਦੀ, ਕਿਸੇ ਨੂੰ ਦੁੱਖ ਨਹੀਂ, ਤੁਹਾਡਾ ਅਠਾਰਾਂ ਸੌ ਮਹੀਨੇ ਦਾ ਬਿੱਲ ਆਇਆ, ਨਹੀਂ ਦੁਖਦਾ ਬੰਦੇ ਨੂੰ, ਪਰ ਸਾਰਾ ਹੀ ਮੁਫਤ ਕਰ ਦੇਣਾ ਉਹ ਕਿਤੇ ਨਾ ਕਿਤੇ ਗਲਤ ਲੱਗਦਾ ਜੀ।
ਹੂੰ ਬਿਲਕੁਲ ਬਿਲਕੁਲ, ਕਿਉਂਕਿ ਬਹੁਤ ਸਾਰੇ ਲੋਕ ਅਜਿਹੇ ਨੇ ਬਲਵਿੰਦਰ ਜੀ ਜਿਨ੍ਹਾਂ ਨੇ ਘਰਾਂ ਦੇ ਵਿੱਚ ਦੋ ਦੋ ਏਸੀ ਲਗਾਏ ਨੇ ਤੇ ਉਹਨਾਂ ਨੂੰ ਬਿੱਲ ਹੀ ਕੋਈ ਨਹੀਂ ਆਉਂਦਾ, ਕਿਉਂਕਿ ਉਹ ਬਿਲੋ ਪਾਵਰਟੀ ਲਾਈਨ ਆ ਜਾਂਦੇ ਨੇ, ਮਾਫ ਹੋ ਜਾਂਦਾ ਉਹਨਾਂ ਨੂੰ ਸਾਰਾ ਕੁਝ।
ਜੀ।
ਤੇ ਕਈ ਅਜਿਹੇ ਹੁੰਦੇ ਨੇ ਜਿਨ੍ਹਾਂ ਦੇ ਘਰੇ ਕੂਲਰ ਚੱਲ ਰਿਹਾ ਤਾਂ ਐਡਾ ਲੰਬਾ ਉਹਨਾਂ ਨੂੰ ਬਿੱਲ ਆ ਜਾਂਦਾ ਹੈ।
ਬਿੱਲ ਆ ਜਾਂਦਾ ਜੀ।
ਸੋ ਲੋਕ ਵੀ ਇਹ ਗੱਲ ਕਹਿ ਰਹੇ ਨੇ ਕਿ ਤੁਸੀਂ ਚੀਜ਼ਾਂ ਸਸਤੀਆਂ ਕਰ ਦਿੰਦੇ, ਸਫ਼ਰ ਸਸਤਾ ਕਰ ਦਿੰਦੇ, ਬਿਜਲੀ ਸਸਤੀ ਕਰ ਦਿੰਦੇ, ਮੁਫਤ ਨਾ ਕਰਦੇ, ਕਿਉਂਕਿ ਮੁਫਤ ਕਰਨ ਦੇ ਨਾਲ ਵਿਰੋਧੀ ਵੀ ਚੀਕਾਂ ਮਾਰ ਰਹੇ ਨੇ ਕਿ ਬੋਝ ਜਿਹੜਾ ਉਹ ਸਰਕਾਰੀ ਖਜ਼ਾਨੇ ਦੇ ਉੱਤੇ ਹੀ ਪੈ ਰਿਹਾ ਅਲਟੀਮੇਟਲੀ, ਤੇ ਫਿਰ ਸਰਕਾਰ ਕਰਜ਼ਾ ਚੁੱਕਣ ਦੇ ਉੱਤੇ ਹੋ ਰਹੀ ਹੈ ਮਜਬੂਰ। ਹੁਣ ਗੱਲ ਕਰ ਰਹੇ ਸੀ ਆਪਾਂ ਸਰਕਾਰੀ ਬੱਸਾਂ ਦੀ। ਸੋ ਇਹਨਾਂ ਨੇ ਕਹਿ ਦਿੱਤਾ ਹੈ ਠੇਕੇ ਯੂਨੀਅਨ ਨੇ, ਪਨਬਸ ਠੇਕਾ ਯੂਨੀਅਨ ਨੇ, ਕਿ ਜੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਗਈਆਂ, ਸਾਡੀਆਂ ਤਨਖਾਹਾਂ ਸਾਡੀਆਂ ਟਾਈਮ ਤੇ ਨਾ ਪਈਆਂ, ਅਸੀਂ ਫਿਰ ਦੁਬਾਰਾ ਤੋਂ ਹੜਤਾਲ ਸ਼ੁਰੂ ਕਰ ਦਾਂਗੇ। ਹੁਣ ਸਰਕਾਰ ਨੂੰ ਦੁਬਾਰਾ ਇੱਕ ਅਲਟੀਮੇਟਮ ਦੇ ਦਿੱਤਾ ਗਿਆ ਹੈ। ਹੁਣ ਚੌਵੀ ਪੱਚੀ ਫਰਵਰੀ ਨੂੰ ਸਪੈਸ਼ਲ ਸੈਸ਼ਨ ਸੱਦਿਆ ਹੋਇਆ ਪੰਜਾਬ ਸਰਕਾਰ ਨੇ। ਕਹਿੰਦੇ ਅਸੀਂ ਸੈਸ਼ਨ ਦੇ ਵਿੱਚ ਵੀ ਮੰਗ ਕਰਾਂਗੇ, ਸੈਸ਼ਨ ਦੇ ਦੌਰਾਨ ਵੀ ਹੜਤਾਲ ਕਰਾਂਗੇ। ਸੋ ਸਰਕਾਰ ਸੋਚ ਵਿਚਾਰ ਕਰ ਲਵੇ ਕਿ ਇਹ ਫੰਡ ਜਾਰੀ ਕਰਨਾ ਹੈ, ਸਾਨੂੰ ਸਾਡੀਆਂ ਤਨਖਾਹਾਂ ਦੇਣੀਆਂ ਨੇ ਕਿ ਨਹੀਂ ਦੇਣੀਆਂ, ਜਿਹੜੇ ਕੱਚੇ ਨੇ ਉਹਨਾਂ ਨੂੰ ਪੱਕੇ ਕਰਨਾ ਹੈ ਕਿ ਨਹੀਂ ਕਰਨਾ, ਹੋਰ ਬੱਸਾਂ ਚਲਾਉਣੀਆਂ ਨੇ ਕਿ ਨਹੀਂ ਚਲਾਉਣੀਆਂ, ਤੇ ਨਵੇਂ ਮੁਲਾਜ਼ਮ ਭਰਤੀ ਕਰਨੇ ਨੇ ਕਿ ਨਹੀਂ ਕਰਨੇ, ਤੇ ਫਿਰ ਅਸੀਂ ਆਪਣੀ ਅਗਲੀ ਕਾਰਵਾਈ ਕਰੀਏ। ਜੀ
ਜੀ। ਸੋ ਗਿਆਨੀ ਹਰਪ੍ਰੀਤ ਸਿੰਘ ਨੂੰ ਜਦੋਂ ਦਾ ਉਹਨਾਂ ਦੀ ਸੇਵਾਵਾਂ ਖਤਮ ਕੀਤੀਆਂ ਗਈਆਂ ਨੇ, ਤਾਂ ਉਸ ਤੋਂ ਬਾਅਦ ਸਿੱਖ ਸੰਗਤ ਦੇ ਵਿੱਚ ਕਾਫੀ ਜ਼ਿਆਦਾ ਰੋਸ ਪਾਇਆ ਜਾ ਰਿਹਾ। ਹਾਲਾਂਕਿ ਉੱਤੇ ਬੈਠੇ ਲੀਡਰ ਜਾਂ ਅਧਿਕਾਰੀ ਜਾਂ ਮੈਂਬਰ ਕਮੇਟੀ ਦੇ ਲੋਕਾਂ ਨੂੰ ਨਹੀਂ ਅਹਿਸਾਸ ਹੋ ਰਿਹਾ, ਪਰ ਸਿੱਖ ਸੰਗਤ ਦੇ ਵਿੱਚ ਕਿਤੇ ਨਾ ਕਿਤੇ ਰੋਸ ਹੈ। ਪੰਜਾਬ ਦੇ ਵਿੱਚ ਤਾਂ ਹੈ ਹੀ ਸੀ, ਹੁਣ ਪਾਕਿਸਤਾਨ ਦੇ ਸਿੱਖ ਸੰਗਤ ਦੇ ਵਿੱਚ ਵੀ ਦਾ ਰੋਸ ਪਾਇਆ ਜਾ ਰਿਹਾ ਜੀ।
ਬਲਵਿੰਦਰ ਜੀ, ਮਾਮਲਾ ਉਦੋਂ ਤੋਂ ਸ਼ੁਰੂ ਹੋਇਆ ਹੈ ਜਦੋਂ ਤੋਂ ਦੋ ਦਸੰਬਰ ਤੋਂ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲੇ ਸੁਣਾਏ ਗਏ ਸੀ।
ਜੀ।
ਹੁਣ ਉੱਥੇ ਹੋਈਆਂ ਕੀ ਨੇ, ਕੁਝ ਦੋ ਤਿੰਨ ਗੱਲਾਂ ਹੋਈਆਂ ਨੇ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹਰੀ, ਉਹਨਾਂ ਦੇ ਕੋਲ ਕੁਝ ਹੱਕ ਨੇ।
ਜੀ।
ਕਹਿੰਦੇ ਕਿ ਉਹਨਾਂ ਨੇ ਆਪਣੇ ਹੱਕ ਦੀ ਵਰਤੋਂ ਨਹੀਂ ਕੀਤੀ, ਗਿਆਨੀ ਹਰਪ੍ਰੀਤ ਸਿੰਘ ਹਰਾ ਨੇ ਕੀਤੀ ਹੈ। ਉਹਨਾਂ ਨੂੰ ਭਾਸ਼ਣ ਦੇਣ ਦਾ ਅਧਿਕਾਰ ਨਹੀਂ ਸੀ, ਆਪਣੇ ਨਿੱਜੀ ਵਿਚਾਰ ਪੇਸ਼ ਕਰਨ ਦਾ ਅਧਿਕਾਰ ਨਹੀਂ ਸੀ, ਜੋ ਗਿਆਨੀ ਹਰਪ੍ਰੀਤ ਸਿੰਘ ਹਰਾ ਨੇ ਫਸੀਲ ਤੋਂ ਕਰ ਦਿੱਤੇ।
ਜੀ।
ਇਹ ਗੱਲ ਸ਼ੁਰੂ ਤੋਂ ਹੀ ਮੰਨੀ ਜਾ ਰਹੀ ਹੈ ਜਦੋਂ ਤੋਂ ਬਾਗੀ ਧੜਾ ਬਣ ਗਿਆ, ਜਿਹਨੇ ਆਪਣੇ ਆਪ ਨੂੰ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਕਹਿ ਲਿਆ, ਬਾਅਦ ਦੇ ਵਿੱਚ ਜਦੋਂ ਉਹ ਫੈਸਲਾ ਆਇਆ ਤਾਂ ਭੰਗ ਵੀ ਕਰ ਦਿੱਤਾ, ਉਹ ਗੱਲ ਅਲੱਗਾ ਵਾ।
ਕਹਿ ਲਿਆ।
ਤਾਂ ਬਾਗੀ ਧੜਾ ਇਹ ਗੱਲ ਜਦੋਂ ਕਰਦਾ ਸੀ ਤਾਂ ਉਹ ਕਹਿੰਦਾ ਸੀ ਕਿ ਸੁਖਬੀਰ ਬਾਦਲ ਪ੍ਰਧਾਨ ਨਹੀਂ ਹੋਣਾ ਚਾਹੀਦਾ। ਫਿਰ ਕੁਝ ਲੋਕਾਂ ਦੀ ਰਾਏ ਸਾਹਮਣੇ ਆਈ ਕਿ ਗਿਆਨੀ ਹਰਪ੍ਰੀਤ ਸਿੰਘ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੋ ਸਕਦੇ ਨੇ।
ਪ੍ਰਧਾਨ ਹੋ ਚੁੱਕੇ ਨੇ
ਇਸ ਤੋਂ ਬਾਅਦ ਇੱਕ ਟੈਨਸ਼ਨ ਜਿਹੀ ਕ੍ਰੀਏਟ ਹੋ ਗਈ। ਫਿਰ ਜਦੋਂ ਦੋ ਦਸੰਬਰ ਨੂੰ ਫੈਸਲੇ ਸੁਣਾਏ ਗਏ ਤਾਂ ਗਿਆਨੀ ਹਰਪ੍ਰੀਤ ਸਿੰਘ ਹਰਾਂ ਨੇ ਤਾੜਨਾ ਕੀਤੀ। ਸੁਖਬੀਰ ਬਾਦਲ ਹਰਾਂ ਨੇ ਸੋਚਿਆ ਵੀ ਨਹੀਂ ਹੋਣਾ ਕਿ ਉਹਨਾਂ ਨੂੰ ਇਹੋ ਜਿਹੇ ਸਵਾਲ ਪੁੱਛੇ ਜਾਣਗੇ ਜਿਹੋ ਜਿਹੇ ਪੁੱਛੇ ਗਏ ਕਿ ਭਾਈ ਸੁਖਬੀਰ, ਸਿਰਫ ਹਾਂ ਜਾਂ ਨਾ ਚ ਜਵਾਬ ਦੇਣਾ ਹੈ, ਤੁਸੀਂ ਆਹ ਕੁਝ ਕੀਤਾ ਹੈ ਕਿ ਨਹੀਂ ਕੀਤਾ।
ਜੀ।
ਸਫਾਈ ਵੀ ਪੇਸ਼ ਕਰਨ ਤੱਕ ਦਾ ਮੌਕਾ ਨਹੀਂ ਦਿੱਤਾ। ਕਹਿੰਦੇ ਸਪਸ਼ਟੀਕਰਨ ਪੇਸ਼ ਕਰਨ ਦਾ ਮੌਕਾ ਮਿਲਿਆ ਹੋਇਆ ਸੀ, ਤੁਸੀਂ ਚਿੱਠੀਆਂ ਸਾਨੂੰ ਭੇਜਤੀਆਂ ਨੇ, ਹੁਣ ਸਿਰਫ ਸਵਾਲਾਂ ਦੇ ਜਵਾਬ ਦਿਓ। ਸੋ ਬੜੇ ਤਿੱਖੇ ਸਵਾਲ ਪੁੱਛੇ ਗਏ। ਉਸ ਤੋਂ ਬਾਅਦ ਧਾਰਮਿਕ ਸਜ਼ਾ ਜਿਹੜੀ ਹੈ ਉਹ ਲੱਗੀ। ਧਾਰਮਿਕ ਸਜ਼ਾ ਸੁਖਬੀਰ ਬਾਦਲ ਨੇ ਪੂਰੀ ਕਰ ਲਈ। ਹੁਣ ਵੀ ਵੇਖੋ ਤੁਸੀਂ, ਸੁਖਬੀਰ ਬਾਦਲ ਦਾ ਨਾਮ ਕਿਤੇ ਵੀ ਸ਼ਾਮਿਲ ਨਹੀਂ ਹੈ, ਪਰ ਐਸਜੀਪੀਸੀ ਨੇ ਕਮੇਟੀ ਬਣਾਈ, ਐਸਜੀਪੀਸੀ ਨੇ ਕਾਰਵਾਈ ਕੀਤੀ। ਮਾਮਲਾ ਕੀ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਹਰਾਂ ਦੇ ਸਾਂਢੂ ਨੇ ਕੁਝ ਇਲਜ਼ਾਮ ਲਗਾ ਦਿੱਤੇ ਗਿਆਨੀ ਹਰਪ੍ਰੀਤ ਸਿੰਘ ਹਰਾਂ ਦੇ ਉੱਤੇ।
ਜੀ
ਉਹਨਾਂ ਇਲਜ਼ਾਮਾਂ ਤੋਂ ਬਾਅਦ ਮਾਮਲਾ ਭਖ ਗਿਆ। ਹਾਲਾਂਕਿ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹਰਾਂ ਨੇ ਕਈ ਵਾਰ ਆਖਿਆ ਕਿ ਮੈਂ ਗਿਆਨੀ ਹਰਪ੍ਰੀਤ ਸਿੰਘ ਹਰਾਂ ਦੀ ਹਮਾਇਤ ਕਰਦਾ ਵਾਂ, ਮੈਂ ਉਹਨਾਂ ਦੇ ਹੱਕ ਦੇ ਵਿੱਚ ਹਾਂ, ਸਾਰੇ ਅਧਿਕਾਰ ਮੇਰੇ ਕੋਲ ਹੋਣੇ ਚਾਹੀਦੇ ਨੇ, ਉਹਨਾਂ ਦੀਆਂ ਸੇਵਾਵਾਂ ਖਤਮ ਕਰਨੀਆਂ ਨੇ ਕਿ ਨਹੀਂ ਕਰਨੀਆਂ, ਇਹ ਅਧਿਕਾਰ ਜਥੇਦਾਰ ਸ੍ਰੀ ਅਕਾਲ ਤਖਤ ਕੋਲ ਹੁੰਦੇ ਨੇ, ਐਸਜੀਪੀਸੀ ਕੋਲ ਨਹੀਂ। ਪਰ ਐਸਜੀਪੀਸੀ ਦੀ ਕਮੇਟੀ ਨੇ ਬੀਤੇ ਦਿਨ ਮੀਟਿੰਗ ਕੀਤੀ। ਪਹਿਲਾਂ ਉਹਨਾਂ ਦੀਆਂ ਸੇਵਾਵਾਂ ਪੰਦਰਾਂ ਦਿਨ ਵਾਸਤੇ ਰੋਕ ਦਿੱਤੀਆਂ ਗਈਆਂ ਸੀ, ਹੁਣ ਖਤਮ ਹੀ ਕਰ ਦਿੱਤੀਆਂ ਗਈਆਂ ਨੇ ਉਹਨਾਂ ਦੀਆਂ ਸੇਵਾਵਾਂ। ਸੋ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਬਤੌਰ ਜਥੇਦਾਰ ਸੇਵਾਵਾਂ ਨਿਭਾ ਰਹੇ ਸੀ, ਸੇਵਾਵਾਂ ਉਹਨਾਂ ਦੀਆਂ ਖਤਮ ਕਰ ਦਿੱਤੀਆਂ ਗਈਆਂ, ਜਿਸ ਤੋਂ ਬਾਅਦ ਬਹੁਤ ਸਾਰੀ ਸੰਗਤ ਗਿਆਨੀ ਹਰਪ੍ਰੀਤ ਸਿੰਘ ਹਰਾਂ ਦੇ ਹੱਕ 'ਚ ਵੀ ਆਈ ਹੈ। ਤਾਂ ਹੁਣ ਪਾਕਿਸਤਾਨ ਦੀ ਸੰਗਤ, ਪਾਕਿਸਤਾਨ ਗੁਰਦੁਆਰਾ ਕਮੇਟੀ ਹੈ ਜਿਹੜੀ, ਪਾਕਿਸਤਾਨ ਦੀ ਸਿੱਖ ਗੁਰਦੁਆਰਾ ਕਮੇਟੀ, ਉਹਦੇ ਸਾਬਕਾ ਪ੍ਰਧਾਨ ਨੇ ਬਿਸ਼ਨ ਸਿੰਘ ਹਰੀ, ਉਹਨਾਂ ਨੇ ਆਖਿਆ ਕਿ ਜੋ ਕੁਝ ਵੀ ਗਿਆਨੀ ਹਰਪ੍ਰੀਤ ਸਿੰਘ ਹਰਾਂ ਦੇ ਨਾਲ ਹੋਇਆ ਉਹ ਚੰਗਾ ਨਹੀਂ ਹੋਇਆ, ਉਹ ਮਾੜਾ ਹੋਇਆ। ਉਹਨਾਂ ਨੇ ਬਲਵਿੰਦਰ ਜੀ ਇਹ ਗੱਲ ਕਹਿ ਦਿੱਤੀ ਹੈ, ਕਹਿੰਦੇ ਕਿ ਸੁਖਬੀਰ ਬਾਦਲ ਦੀ ਗੁੰਡਾਗਰਦੀ ਹੈ ਤੇ ਸੁਖਬੀਰ ਬਾਦਲ ਦੇ ਗੁੰਡਿਆਂ ਨੇ ਇਹ ਚੀਜ਼ ਕੀਤੀ ਹੈ। ਮਤਲਬ ਇਹ ਸਪਸ਼ਟ ਉਹਨਾਂ ਦੇ ਲਫ਼ਜ਼ ਨੇ, ਜੇ ਉਹਨਾਂ ਦੀ ਬਾਈਟ ਵੇਖੋ ਤੁਸੀਂ, ਬਾਈਟ ਸੁਣੋ, ਬਿਆਨ ਸੁਣੋ, ਵੀਡੀਓ ਵੇਖੋ ਤੁਸੀਂ ਉਹਨਾਂ ਦੀ।
ਜੀ
ਉਹ ਕਹਿੰਦੇ ਕਿ ਇਸ ਮੌਕੇ ਤੇ ਅਸੀਂ ਗਿਆਨੀ ਹਰਪ੍ਰੀਤ ਸਿੰਘ ਹਰਾਂ ਦੇ ਨਾਲ ਆ, ਪਾਕਿਸਤਾਨ ਦੀ ਸਾਰੀ ਸਿੱਖ ਸੰਗਤ ਗਿਆਨੀ ਹਰਪ੍ਰੀਤ ਸਿੰਘ ਹਰਾਂ ਦੇ ਨਾਲ ਹੈ, ਅਸੀਂ ਉਹਨਾਂ ਦੇ ਨਾਲ ਕਿਸੇ ਤਰ੍ਹਾਂ ਦਾ ਧੱਕਾ ਨਹੀਂ ਹੋਣ ਦੇਵਾਂਗੇ ਕਿਉਂਕਿ ਉਹਨਾਂ ਨੇ ਕੌਮ ਨੂੰ ਬੜਾ ਕੁਝ ਦਿੱਤਾ ਹੈ ਤੇ ਸਾਡੇ ਮਨਾਂ ਦੇ ਵਿੱਚ ਰੋਸ ਹੈ ਕਿ ਉਹਨਾਂ ਨੇ ਕੌਮ ਨੂੰ ਏਡੀ ਵੱਡੀ ਦੇਣ ਦਿੱਤੀ ਹੈ, ਸੇਵਾਵਾਂ ਨਿਭਾਈਆਂ ਨੇ ਇੰਨੇ ਸਾਲ ਤੱਕ। ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ ਉਹ ਕਾਰਜਕਾਰੀ, ਉਸ ਤੋਂ ਬਾਅਦ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਵਜੋਂ ਵੀ ਆਪਣੀ ਸੇਵਾ ਨਿਭਾ ਰਹੇ ਸੀ ਤੇ ਹੁਣ ਅਚਾਨਕ ਉਹਨਾਂ ਦੇ ਨਾਲ ਇਸ ਤਰ੍ਹਾਂ ਹੋ ਜਾਣ ਤੋਂ ਬਾਅਦ ਪੂਰੇ ਵਿਸ਼ਵ ਭਰ ਦੀ ਸਿੱਖ ਸੰਗਤ ਜਿਹੜੀ ਹੈ ਉਹ ਜ਼ਰੂਰ ਨਾਰਾਜ਼ ਹੈ। ਜੀ
ਜੀ। ਸੋ ਮੈਮ, ਤੁਸੀਂ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਏ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਧੰਨਵਾਦ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡਾ ਪ੍ਰੋਗਰਾਮ ਦੇ ਵਿੱਚ ਜੁੜੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।